ਸੋ ਇੰਸ਼ੋਰੈਂਸ ਇੰਡਸਟਰੀ ਦੇ ਵਿੱਚ ਵੀ ਹਰ ਵੇਲੇ ਨਵੀਂ ਚੀਜ਼ ਕੁਝ ਨਾ ਕੁਝ ਹੁੰਦੀ ਰਹਿੰਦੀ ਹੈ। ਰਾਈਟ now ਕੀ ਕੁਝ ਚੱਲ ਰਿਹਾ ਹੈ?
ਹੁਣ ਹਰੇਕ ਚੀਜ਼ ਮਹਿੰਗੀ ਹੋਈ ਹੋਈ ਹੈ ਜੀ। ਜਿਹੜੀ ਚੀਜ਼ ਮਰਜ਼ੀ ਆਪਾਂ ਐਗਜ਼ਾਮਪਲ ਲੈ ਲਈਏ, you know grocery ਲੈ ਲਓ, ਰੀਅਲ ਸਟੇਟ ਲੈ ਲਓ, you know ਕੋਈ ਵੀ ਚੀਜ਼ ਫੜ ਲਓ, ਸਭ ਕੁਝ ਮਹਿੰਗਾ ਹੈ ਇਸ ਵੇਲੇ। ਸੋ ਉਸ ਚੀਜ਼ ਨੂੰ ਲਾਈਕ you know ਦੇਖਦੇ ਹੋਏ ਬੰਦਾ ਕਹਿੰਦਾ ਵੀ ਯਾਰ, ਸਾਡੇ ਕੋਲ ਲਿਮਟਿਡ ਬਜਟ ਹੈ ਵੀ ਅਸੀਂ ਉਨੀ ਕੀ ਅਮਾਉਂਟ ਦੀ ਇੰਸ਼ੋਰੈਂਸ ਕਰ ਸਕਦੇ ਹਾਂ। ਸੋ ਇਸ ਕਰਕੇ ਜਿਹੜਾ ਟਰਮ ਇੰਸ਼ੋਰੈਂਸ ਹੈ ਜੀ ਜਿਹੜਾ, ਉਹ ਹੁਣ ਕਾਫੀ ਪਪੂਲਰ ਵੀ ਹੈ।
ਜਿੰਨੇ ਵੀ ਲੋਕ ਮੈਨੂੰ ਲੱਗਦਾ ਹੈ ਇੰਸ਼ੋਰੈਂਸ ਵਾਲੇ ਪਾਸੇ ਜਾਂਦੇ ਹੋਣੇ ਆ, ਉਹ ਪਹਿਲਾਂ ਇਹ ਦੇਖਦੇ ਹੋਣੇ ਆ ਕਿ ਮੇਜਰ ਕੰਪਨੀਆਂ ਕਿਹੜੀਆਂ ਨੇ, ਐਂਡ ਤੁਸੀਂ ਟੋਟਲੀ ਸਾਰੀਆਂ ਮੇਜਰ ਕੰਪਨੀਆਂ ਦੇ ਨਾਲ ਡੀਲ ਕਰਦੇ ਆ।
ਹਾਂਜੀ। ਹਾਂਜੀ, ਸੋ ਦੇਖੋ, ਕੰਪਨੀਆਂ ਕਾਫੀ ਨੇ, like you know there so many companies, ਪਰ ਆਪਾਂ ਇਹ ਦੇਖਣਾ ਵੀ ਤੁਹਾਡੀ ਜ਼ਰੂਰਤ ਮੁਤਾਬਕ ਤੁਹਾਡੇ ਵਾਸਤੇ ਕਿਹੜੀ ਫਿੱਟ ਬੈਠਦੀ ਹੈ। ਹਾਂਜੀ।
ਲਾਈਫ ਇੰਸ਼ੋਰੈਂਸ, ਬਹੁਤੇ ਲੋਕ ਮੇਨਲੀ ਲਾਈਫ ਇੰਸ਼ੋਰੈਂਸ ਵੱਲ ਫੋਕਸਡ ਹੁੰਦੇ ਆ।
ਹਾਂਜੀ।
ਸੋ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਕਾਸਟ ਕਿੰਨੀ ਕੁ ਹੁੰਦੀ ਹੈ ਲਾਈਫ ਇੰਸ਼ੋਰੈਂਸ?
ਦੇਖੋ, ਇੱਥੇ ਇੱਕ ਹੁਣ ਇਹ ਵੀ ਬਹੁਤ ਮਿਸਅੰਡਰਸਟੈਂਡਿੰਗ ਸੀਗੀ ਕਾਫੀ ਲੋਕਾਂ ਨੂੰ ਵੀ ਜਿਹੜੀ ਇੰਸ਼ੋਰੈਂਸ ਕਾਸਟ ਆ ਬਹੁਤ ਮਹਿੰਗੀ ਹੈ। ਸ- ਇਹਦੇ ਤੇ ਵੀ ਸਰਵੇ ਹੋਇਆ ਜੀ। ਉਹਨਾਂ ਨੇ ਪੁੱਛਿਆ ਵੀ ਓਕੇ, ਤੁਹਾਨੂੰ you know ਤੁਹਾਨੂੰ ਕਿੰਨੀ ਕੁ ਮਹਿੰਗੀ ਲੱਗਦੀ ਹੈ? ਐਵਰੇਜ ਕੱਢਿਆ ਵੀ ਲੋਕੀ ਤਿੰਨ ਟਾਈਮਸ ਜ਼ਿਆਦਾ ਸੋਚ ਰਹੇ ਜੀ, ਵੀ ਤਿੰਨ ਗੁਣਾ ਜ਼ਿਆਦਾ ਕਾਸਟ ਸੋਚ ਰਹੇ ਜਿੰਨੀ ਐਕਚੁਅਲ ਉਹਨਾਂ ਦੀ ਕਾਸਟ ਹੈਗੀ ਇੰਸ਼ੋਰੈਂਸ ਦੀ।
ਪਰ ਹੁਣ ਲਾਈਫ ਇੰਸ਼ੋਰੈਂਸ ਵਿੱਚ ਵੀ ਅਲੱਗ-ਅਲੱਗ ਜਿਹੜੀਆਂ ਚੀਜ਼ਾਂ ਆਉਂਦੀਆਂ, ਜਿਹਦੇ ਵਿੱਚ ਟਰਮ ਇੰਸ਼ੋਰੈਂਸ ਆ ਗਈ, ਹੋਲ ਲਾਈਫ ਇੰਸ਼ੋਰੈਂਸ ਆ ਗਈ।
ਹਾਂਜੀ।
ਹੁਣ ਇਹਨਾਂ ਦੋਨਾਂ ਦੇ ਵਿੱਚੋਂ ਜੇ ਬੈਸਟ ਜਾਂ ਬੈਟਰ ਚੂਜ਼ ਕਰਨਾ ਹੋਵੇ ਤਾਂ ਕਿਹੜਾ ਹੋ ਸਕਦਾ?
ਟਰਮ ਦਾ you know ਮਤਲਬ ਇਹ ਹੈ ਵੀ ਉਹਨੇ ਇੱਕ ਲਿਮਿਟ ਤੱਕ ਜੀ, ਜਿੰਨੇ ਦੇਰ ਦੀ ਤੁਸੀਂ ਟਰਮ ਕਰਵਾ ਲਈ ਹੈ, ਦਸ ਸਾਲ ਦੀ, ਵੀਹ ਸਾਲ, ਤੀਹ ਸਾਲ, ਚਾਲੀ ਸਾਲ, ਜਿੰਨੀ ਦੇਰ ਵਾਸਤੇ ਤੁਸੀਂ ਕਵਰੇਜ ਲੈ ਲਈ ਹੈ, ਉਨੀ ਦੇਰ ਤੱਕ ਤੁਹਾਡੇ ਕੋਲ ਕਵਰੇਜ ਹੈਗੀ ਹੈ। ਉਸ ਤੋਂ ਬਾਅਦ ਜੋ ਤੁਹਾਡੀ ਕਵਰੇਜ ਖਤਮ ਹੋ ਜਾਂਦੀ ਹੈ ਤੇ ਜਿਹੜੇ ਤੁਸੀਂ ਪੈਸੇ ਦਿੰਦੇ ਹੋ, ਉਹ 'ਚ ਕੁਝ ਜੁੜਦਾ ਨਹੀਂ ਹੈਗਾ। ਔਨ the other side ਜਿਹੜੀ ਹੈਗੀ ਹੈ ਜੀ ਆਪਣੀ ਹੋਲ ਲਾਈਫ ਇੰਸ਼ੋਰੈਂਸ, ਉਹਦੇ 'ਚ ਤੁਸੀਂ ਇੱਕ ਲਿਮਿਟ ਟਾਈਮ ਤੱਕ ਪੈਸੇ ਦੇਣੇ ਹੁੰਦੇ ਆ, ਕੋਈ ਦਸ ਸਾਲ ਦੇਣੇ ਆ, ਪੰਜ ਸਾਲ ਦੇਣੇ ਜਾਂ ਵੀਹ ਸਾਲ ਦੇਣੇ ਆ, ਪਰ ਜਿਹੜੀ ਤੁਹਾਡੀ ਇੰਸ਼ੋਰੈਂਸ ਆ ਉਹ ਤੁਹਾਡੀ ਲਾਈਫ ਟਾਈਮ ਚੱਲਦੀ ਹੈ।
ਪਰ ਹੁਣ ਜਿਹੜਾ ਕੋਈ ਨਵਾਂ ਆਇਆ ਜੀ ਪਹਿਲੇ ਵਾਰੀ ਕੈਨੇਡਾ ਦੇ ਵਿੱਚ, ਹੁਣ ਉਹ ਪਹਿਲੀ ਵਾਰੀ ਆਇਆ, ਉਹਨੂੰ ਨਹੀਂ ਪਤਾ ਵੀ ਕੀ ਕੁਝ ਚੱਲ ਰਿਹਾ। ਹੁਣ ਉਹ ਇੰਡੀਆ ਤੋਂ ਇੱਥੇ ਆਉਂਦੇ ਆ ਤੇ ਉਹਨਾਂ ਨੂੰ ਪਤਾ ਨਹੀਂ, ਪਹਿਲੇ ਨੰਬਰ ਤੇ ਉਹਨਾਂ ਨੂੰ ਕਿਹੜੀ ਇੰਸ਼ੋਰੈਂਸ ਬਾਏ ਕਰ ਲੈਣੀ ਚਾਹੀਦੀ ਹੈ ਜੇ- ਜੇ ਉਹ ਬਹੁਤ ਨਵੇਂ ਆ, ਬਹੁਤੇ ਨਵੇਂ ਆਏ ਹੋਏ ਆ?
ਹਾਂਜੀ, ਹੁਣ ਜਦੋਂ ਕੋਈ ਨਵਾਂ ਆਉਂਦਾ ਜੀ, ਉਹਦੇ ਵਾਸਤੇ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈ ਵੀ ਉਹ ਤੁਹਾਡੇ ਕੋਲ ਇੰਸ਼ੋਰੈਂਸ ਹੋਣੀ ਚਾਹੀਦੀ ਹੈ, ਜੇ ਚਾਹੇ ਕੋਈ ਪੀਆਰ ਇੱਥੇ ਆ ਕੇ ਲੈਂਡ ਕਰ ਰਿਹਾ, ਚਾਹੇ ਕੋਈ ਵਿਜ਼ਟਰ ਤੇ ਆ ਰਿਹਾ ਜੀ, ਅਬ ਚਾਹੇ ਕੋਈ ਵਰਕ ਪਰਮਿਟ ਤੇ ਆ ਰਿਹਾ, ਕਿਉਂਕਿ ਉਹਨਾਂ ਦਾ ਜਿਹੜਾ ਐਮਐਸਪੀ ਕਾਰਡ ਹੈ ਜੀ, ਜਿਹਨੂੰ ਹੈਲਥ ਕਾਰਡ ਆਪਾਂ ਕਹਿ ਦਿੰਦੇ ਆ, ਉਹਨੂੰ ਆਉਣ ਨੂੰ ਤਕਰੀਬਨ ਤਿੰਨ ਮਹੀਨੇ ਦਾ ਟਾਈਮ ਲੱਗ ਜਾਂਦਾ। ਹੁਣ ਜਦੋਂ ਤੁਸੀਂ ਲੈਂਡ ਕਰਦੇ ਹੋ ਜੀ ਆ ਕੇ, ਹੁਣ ਤੁਹਾਡੇ ਕੋਲ ਕੋਈ ਇੰਸ਼ੋਰੈਂਸ ਜੇ ਨਹੀਂ ਹੈਗੀ ਤੇ ਰੱਬ ਨਾ ਕਰੇ ਕੋਈ ਮੈਡੀਕਲ ਐਮਰਜੈਂਸੀ ਹੋ ਗਈ, ਕੋਈ ਇੱਕਦਮ ਸੱਟ ਫੇਟ ਲੱਗ ਗਈ, ਕੋਈ ਇਲਨੈਸ ਹੋ ਗਈ, you know ਕੋਈ ਐਕਸੀਡੈਂਟ ਹੋ ਗਿਆ, ਰੱਬ ਨਾ ਕਰੇ ਕੋਈ ਵੀ ਚੀਜ਼ ਇਦਾਂ ਦੀ ਹੋ ਜਾਂਦੀ ਹੈ, ਉਹਦਾ ਖਰਚਾ ਜਿਹੜਾ ਫਿਰ ਤੁਹਾਨੂੰ ਆਪ ਦੇਣਾ ਪੈਣਾ।
ਤੁਸੀਂ ਦੇਖ ਰਹੇ ਹੋ Sanjha TV, ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਤੁਹਾਡਾ ਸਾਰਿਆਂ ਦਾ ਪ੍ਰੋਗਰਾਮ Business Connect ਦੇ ਵਿੱਚ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰਦੇ ਹਾਂ ਬਿਜ਼ਨੈਸਸ ਦੇ ਬਾਰੇ, ਉਹ ਬਿਜ਼ਨਸ ਜਿਹੜੇ ਤੁਹਾਡੇ ਲਈ ਕੰਮ ਕਰਦੇ ਨੇ, ਉਹ ਬਿਜ਼ਨਸ ਜਿਹੜੀ ਤੁਹਾਨੂੰ ਸਿਕਿਉਰ ਫੀਲ ਕਰਾਉਂਦੇ ਨੇ, ਉਹ ਬਿਜ਼ਨਸ ਜਿਹੜੀ ਤੁਹਾਨੂੰ ਲਾਈਫ ਟਾਈਮ ਦੀ ਗਾਰੰਟੀ ਦਿੰਦੇ ਨੇ ਕਿ ਤੁਸੀਂ ਸਿਕਿਉਰ ਹੋ। ਮੈਂ ਗੱਲ ਕਰ ਰਹੀ ਹਾਂ ਇੰਸ਼ੋਰੈਂਸ ਬਿਜ਼ਨਸ ਦੇ ਬਾਰੇ। ਬਹੁਤ ਸਾਰੇ ਇੰਸ਼ੋਰੈਂਸ ਬਿਜ਼ਨੈਸਸ ਹੈਗੇ ਨੇ, ਬਹੁਤ ਸਾਰੇ ਐਡਵਾਈਜ਼ਰਸ ਹੈਗੇ ਨੇ, ਪਰ ਸਾਨੂੰ ਉੱਥੇ ਜਾ ਕੇ ਟਰਸਟ ਆਉਂਦਾ ਹੈ ਜਿੱਥੇ ਤੁਹਾਨੂੰ ਚੰਗੀ ਤਰ੍ਹਾਂ ਖੁੱਲ੍ਹ ਕੇ ਗੱਲਬਾਤ ਕੀਤੀ ਜਾਂਦੀ ਹੈ, ਚੰਗੀ ਤਰ੍ਹਾਂ ਸਮਝਾਇਆ ਜਾਂਦਾ, ਇਕੱਲੇ ਇਕੱਲੇ ਪ੍ਰੋਡਕਟ ਬਾਰੇ ਸਮਝਾਇਆ ਜਾਂਦਾ, ਤੁਹਾਡੀਆਂ ਰਿਕੁਆਇਰਮੈਂਟਸ ਦੇ ਹਿਸਾਬ ਦੇ ਨਾਲ, ਤੁਹਾਡੀ ਜਿਹੜੀ ਹੈ ਲਾਈਫ ਦੇ ਹਿਸਾਬ ਦੇ ਨਾਲ, ਤੁਹਾਡੀ ਹੈਲਥ ਦੇ ਹਿਸਾਬ ਦੇ ਨਾਲ ਪ੍ਰੋਡਕਟ ਡਿਜ਼ਾਈਨ ਕੀਤਾ ਜਾਂਦਾ ਹੈ। ਅਸੀਂ ਗੱਲ ਕਰ ਰਹੇ ਹਾਂ ਜਿੱਥੇ ਜਾ ਕੇ ਪਲਾਨ ਕੀਤਾ ਜਾਂਦਾ ਸਾਰਾ ਕੁਝ, ਪਲਾਨ ਇੰਸ਼ੋਰੈਂਸ ਦੇ ਬਾਰੇ, ਜਿਹੜੇ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਕੋਈ ਵੀ ਪ੍ਰੋਡਕਟ ਜਿਹੜਾ ਡਿਜ਼ਾਈਨ ਕਰਕੇ ਦਿੰਦੇ ਆ, ਮੇਜਰ ਕੰਪਨੀਆਂ ਦੇ ਨਾਲ ਡੀਲ ਕਰਦੇ ਆ, ਅਮਰਿੰਦਰ ਸਿੰਘ ਨੱਡਾ। ਆਓ ਸਵਾਗਤ ਕਰਦੇ ਹਾਂ ਤੇ ਗੱਲਬਾਤ ਕਰਦੇ ਹਾਂ। Business Connect ਪ੍ਰੋਗਰਾਮ ਦੇ ਵਿੱਚ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਅੱਜ ਪਹੁੰਚੇ ਹੋਏ ਹਾਂ ਪਲਾਨ ਇੰਸ਼ੋਰੈਂਸ ਆਫਿਸ ਪਹੁੰਚੇ ਹੋਏ ਹਾਂ, ਗੱਲਬਾਤ ਕਰ ਲੈਂਦੇ ਹਾਂ ਜੀ ਅਮਰਿੰਦਰ ਸਿੰਘ ਨੱਡਾ ਹੋਣਾ ਦੇ ਨਾਲ ਤੇ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ, welcome.
Thank you ਜੀ, ਤੇ ਤੁਹਾਡਾ ਐਕਚੁਅਲੀ welcome ਸਾਡੇ ਆਫਿਸ ਦੇ ਵਿੱਚ।
ਤੁਹਾਡਾ ਸ਼ੋਅ 'ਚ welcome ਤੇ ਸਾਡਾ ਤੁਹਾਡੇ ਆਫਿਸ ਦੇ ਵਿੱਚ welcome.
ਬਿਲਕੁਲ ਜੀ, ਬਿਲਕੁਲ।
You have very nice office ਤੇ ਆਫਿਸ ਦੇ ਵਿੱਚ ਅਸੀਂ ਜਦੋਂ ਆਉਂਦੇ ਆ ਤਾਂ ਕਹਿੰਦੇ ਹੁੰਦੇ ਨਾ ਜੇ ਪਹਿਲਾ ਇੰਪ੍ਰੈਸ਼ਨ ਲਾਸਟ ਇੰਪ੍ਰੈਸ਼ਨ ਹੁੰਦਾ, so it's a good impression in your office.
ਹਾਂਜੀ, thank you, thank you so much.
So ਇਹ ਆਫਿਸ ਤਾਂ ਹੀ ਸਕਸੈਸਫੁਲ ਹੈ ਜੇ ਤੁਹਾਡੇ ਕੋਲੇ ਤੁਹਾਡਾ ਬਿਜ਼ਨਸ ਹੈ।
ਹਾਂਜੀ
ਬਿਜ਼ਨਸ ਹੈਗਾ ਇੰਸ਼ੋਰੈਂਸ ਸਿਕਿਉਰ ਕਰਨਾ ਕਿਸੇ ਨੂੰ, ਕਿਉਂਕਿ ਜਦੋਂ ਸਾਡੇ ਕੋਲ ਇੰਸ਼ੋਰੈਂਸ ਹੁੰਦੀ ਹੈ ਨਾ, ਅਸੀਂ ਕਈ ਚੀਜ਼ਾਂ ਤੋਂ ਸਾਡਾ ਸਟ੍ਰੈਸ ਉਦਾਂ ਹੀ ਨਿਕਲ ਜਾਂਦਾ ਕਿ ਜੇ ਬਾਈ ਚਾਂਸ ਕੁਝ ਹੁੰਦਾ ਤਾਂ ਸਾਡੇ ਕੋਲ ਇੰਸ਼ੋਰੈਂਸ ਹੈਗੀ ਆ, ਸਾਨੂੰ ਕਵਰ ਕਰਨ ਦੇ ਲਈ ਇੰਸ਼ੋਰੈਂਸ ਹੈਗੀ ਹੈ।
ਹਾਂਜੀ ਹਾਂਜੀ
ਸੋ ਇੰਸ਼ੋਰੈਂਸ ਦੀ ਇੰਡਸਟਰੀ ਦੇ ਵਿੱਚ ਵੀ ਹਰ ਵੇਲੇ ਨਵੀਂ ਚੀਜ਼ ਕੁਝ ਨਾ ਕੁਝ ਹੁੰਦੀ ਰਹਿੰਦੀ ਹੈ।
ਹਾਂਜੀ ਹਾਂਜੀ ਬਿਲਕੁਲ ਜੀ।
ਰਾਈਟ now ਕੀ ਕੁਝ ਚੱਲ ਰਿਹਾ ਜੀ?
ਦੇਖੋ, ਜਦੋਂ ਹੁਣ ਆਪਾਂ ਗੱਲ ਕਰਦੇ ਹਾਂ, ਜਿੱਦਾਂ ਤੁਸੀਂ ਕਿਹਾ, yes, like you know changes ਆਉਂਦੀਆਂ ਰਹਿੰਦੀਆਂ, ਨਵੇਂ ਨਵੇਂ ਨੰਬਰਸ, ਨਵੇਂ ਨਵੇਂ ਸਟੈਟਸ, ਸੋ ਇਨਫੋਰਮੇਸ਼ਨ ਕਾਫੀ ਹੁੰਦੀ ਹੈ ਜੀ ਸਾਡੀ ਇੰਡਸਟਰੀ ਦੇ ਵਿੱਚ। ਜਿਹੜੀ ਹੁਣ ਲੇਟੈਸਟ ਇਹ ਹੈ ਜੀ, ਜਿਹੜੇ ਨੰਬਰਸ ਆਏ ਨੇ, ਉਹਨਾਂ ਨੇ ਦੱਸਿਆ ਕਿ ਦੋ ਹਜ਼ਾਰ ਤੇਈ ਦੇ ਵਿੱਚ, ਲਾਈਕ you know ਪੂਰੇ ਸਾਲ ਦੇ ਵਿੱਚ ਜਿਹੜੇ ਪ੍ਰੀਮੀਅਮ, ਜਿਹਨੂੰ ਆਪਾਂ ਕਿਸ਼ਤ ਕਹਿ ਲਈਏ, ਜਿਹੜੀ ਟਰਮ ਇੰਸ਼ੋਰੈਂਸ ਦੀ ਕਿਸ਼ਤ ਹੈ ਜੀ, um you know over the year twenty twenty-three ਤਿੰਨ ਸੌ ਪੰਤਾਲੀ ਮਿਲੀਅਨ ਡਾਲਰ ਜਿਹੜਾ ਹੈ ਜੀ, ਉਹ ਨਵਾਂ ਪ੍ਰੀਮੀਅਮ ਲਿਖਿਆ ਗਿਆ ਟਰਮ ਇੰਸ਼ੋਰੈਂਸ ਦਾ, ਠੀਕ ਹੈ, ਜਿਹੜਾ ਕਿ ਦੋ ਹਜ਼ਾਰ ਬਾਈ ਨਾਲ ਜਦੋਂ ਆਪਾਂ ਕੰਪੇਅਰ ਕਰਦੇ ਹਾਂ ਜੀ, ਉਹਦੇ ਤੋਂ ਆਲਮੋਸਟ ਇੱਕ ਪਰਸੈਂਟ ਜ਼ਿਆਦਾ ਹੈ, ਠੀਕ ਹੈ। ਨਾਲ ਦੀ ਨਾਲ ਜੀ ਜਦੋਂ ਆਪਾਂ ਦੇਖਦੇ ਹਾਂ ਵੀ ਲਾਈਕ ਮਾਰਕੀਟ ਸ਼ੇਅਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਬਾਕੀ you know ਹੋਰ ਕਿੰਨੇ ਇੰਸ਼ੋਰੈਂਸ ਪ੍ਰੋਡਕਟ ਨੇ, ਉਹਨਾਂ ਦੇ ਹਿਸਾਬ ਨਾਲ ਉੱਨੀ ਪਰਸੈਂਟ ਉੱਨੀ ਪਰਸੈਂਟ ਜਿਹੜਾ ਮਾਰਕੀਟ ਸ਼ੇਅਰ ਆ, ਉਹ ਟਰਮ ਇੰਸ਼ੋਰੈਂਸ ਦੇ ਪ੍ਰੀਮੀਅਮ ਦੇ ਵਿੱਚ ਗਿਆ ਆ।
ਹਾਂਜੀ
ਸੋ ਇੱਥੋਂ ਜਿਹੜੇ ਇੰਡੀਕੇਸ਼ਨ ਇਹ ਹੁੰਦੀ ਹੈ ਜੀ ਵੀ ਲੋਕੀ ਕਾਫੀ you know term insurance ਪਾਸੇ ਧਿਆਨ ਦੇ ਰਹੇ ਨੇ ਇਸ ਵੇਲੇ।
ਜੀ ਜੀ ਹਮ
ਸੋ you know ਜਦੋਂ ਵੀ ਇਦਾਂ ਦੇ ਸਟੈਟਸ ਆਉਂਦੇ ਜੀ, ਇਹ ਕਾਫੀ ਆਪਾਂ ਨੂੰ ਆਈਡੀਆ ਦੱਸ ਦਿੰਦੇ ਵੀ ਮਾਰਕੀਟ ਕਿਸ ਪਾਸੇ ਨੂੰ ਜਾ ਰਹੀ ਹੈ।
ਦੇਖੋ, ਹੁਣ- ਹੁਣ ਹਰੇਕ ਚੀਜ਼ ਮਹਿੰਗੀ ਹੋਈ ਹੋਈ ਹੈ ਜੀ। ਜਿਹੜੀ ਚੀਜ਼ ਦੀ ਮਰਜ਼ੀ ਆਪਾਂ ਐਗਜ਼ਾਮਪਲ ਲੈ ਲਈਏ, you know grocery ਲੈ ਲਓ, ਰੀਅਲ ਸਟੇਟ ਲੈ ਲਓ, you know ਕੋਈ ਵੀ ਚੀਜ਼ ਫੜ ਲਓ, ਲਾਈਕ ਸਭ ਕੁਝ ਮਹਿੰਗਾ ਹੈ ਇਸ ਵੇਲੇ। ਸੋ ਉਸ ਚੀਜ਼ ਨੂੰ ਲਾਈਕ you know ਦੇਖਦੇ ਹੋਏ ਬੰਦਾ ਕਹਿੰਦਾ ਵੀ ਯਾਰ, ਸਾਡੇ ਕੋਲ ਲਿਮਟਿਡ ਬਜਟ ਆ ਵੀ ਅਸੀਂ ਉਨੀ ਕੀ ਅਮਾਉਂਟ ਦੀ ਇੰਸ਼ੋਰੈਂਸ ਕਰ ਸਕਦੇ ਹਾਂ। ਸੋ ਇਸ ਕਰਕੇ ਜਿਹੜਾ ਟਰਮ ਇੰਸ਼ੋਰੈਂਸ ਹੈ ਜੀ ਜਿਹੜਾ, ਉਹ ਹੁਣ ਕਾਫੀ ਪਪੂਲਰ ਵੀ ਹੈ ਤੇ ਇੱਕ ਵਧੀਆ ਟੂਲ ਹੈ ਜਿਹਦੇ ਨਾਲ ਤੁਸੀਂ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ ਇੱਕ ਫਾਈਨੈਂਸ਼ੀਅਲ ਸਟ੍ਰੈਸ ਤੋਂ ਜਿਹੜਾ ਤੁਸੀਂ ਬਚਾ ਸਕਦੇ ਹੋ ਜੀ।
ਜਿੰਨੇ ਵੀ ਲੋਕ ਮੈਨੂੰ ਲੱਗਦਾ ਹੈ ਇੰਸ਼ੋਰੈਂਸ ਵਾਲੇ ਪਾਸੇ ਜਾਂਦੇ ਹੋਣੇ ਆ, ਉਹ ਪਹਿਲਾਂ ਇਹ ਦੇਖਦੇ ਹੋਣੇ ਆ ਕਿ ਮੇਜਰ ਕੰਪਨੀਆਂ ਕਿਹੜੀਆਂ ਨੇ, ਐਂਡ ਤੁਸੀਂ ਟੋਟਲੀ ਸਾਰੀਆਂ ਮੇਜਰ ਕੰਪਨੀਆਂ ਦੇ ਨਾਲ ਡੀਲ ਕਰਦੇ ਆ।
ਹਾਂਜੀ। ਹਾਂਜੀ।
ਜਦੋਂ ਅਸੀਂ ਮੇਜਰ ਕੰਪਨੀ ਦਾ ਨਾਮ ਲੈਂਦੇ ਆ, ਕੁਝ ਕੰਪਨੀਆਂ ਐਡ ਵੀ ਹੁੰਦੀਆਂ ਜਾਂਦੀਆਂ ਨੇ, ਕੰਪਨੀਆਂ ਵੀ ਚੇਂਜ ਹੁੰਦੀਆਂ ਜਾਂਦੀਆਂ ਨੇ।
ਹਾਂਜੀ, ਬਿਲਕੁਲ ਜੀ। ਦੇਖੋ, like you know depending upon, ਹੁਣ ਕਈ ਵਾਰੀ you know ਕਈ ਕੰਪਨੀਆਂ ਦੂਸਰੀ ਕੰਪਨੀਆਂ ਨੂੰ ਬਾਏ ਆਊਟ ਵੀ ਕਰ ਲੈਂਦੀਆਂ ਨੇ। You know ਹੁਣ ਇੱਥੇ ਖਾਸ ਕਰਕੇ ਨਾਰਥ ਅਮਰੀਕਾ ਦੇ ਵਿੱਚ ਇਹ ਕਾਫੀ ਸਾਲਾਂ ਤੋਂ ਟ੍ਰੈਂਡ ਹੈਗਾ ਹੈ, like you know basically you know ਕਈ you know ਕੋਈ ਵੱਡੀ ਕੰਪਨੀ ਨੇ ਕੋਈ ਛੋਟੀ ਕੰਪਨੀ ਨੂੰ ਬਾਏ ਆਊਟ ਕਰ ਲਿਆ ਜਾਂ ਮਰਜਰ ਹੋ ਜਾਂਦੇ ਆ, ਰਾਈਟ? ਸੋ ਦੇਖੋ, ਕੰਪਨੀਆਂ ਕਾਫੀ ਨੇ, like you know there are so many companies, ਪਰ ਆਪਾਂ ਇਹ ਦੇਖਣਾ ਵੀ ਤੁਹਾਡੀ ਜ਼ਰੂਰਤ ਮੁਤਾਬਕ ਤੁਹਾਡੇ ਵਾਸਤੇ ਕਿਹੜੀ ਫਿੱਟ ਬੈਠਦੀ ਹੈ। ਸੋ ਸਿਰਫ ਲਾਈਕ you know ਕੰਪਨੀਆਂ ਜ਼ਿਆਦਾ ਹੋਣ ਦਾ ਮਕਸਦ ਇਹੀ ਹੁੰਦਾ ਜੀ ਕਿ ਤੁਹਾਡੇ ਵਾਸਤੇ ਅਸੀਂ ਬੈਸਟ ਪ੍ਰੋਡਕਟ ਜਿਹੜਾ ਉਹ ਸਿਲੈਕਟ ਕਰ ਸਕੀਏ।
ਸੋ ਇਹ ਨਹੀਂ ਹੈਗਾ ਕਿ ਜੇ ਮੇਜਰ ਕੰਪਨੀ ਹੈ, ਮਤਲਬ ਨੰਬਰ ਇੱਕ ਕੰਪਨੀ ਹੈ, ਤੇ ਤੁਹਾਡੇ ਲਈ ਉਹਦਾ ਪਲਾਨ ਵੀ ਫਿੱਟ ਹੋਊਗਾ।
ਹਾਂਜੀ, ਸੋ ਇਹ ਕੋਈ ਜ਼ਰੂਰੀ ਨਹੀਂ ਹੈ ਜੀ।
It doesn't matter ਹਨਾ ਕਿ ਕਿਹੜੀ ਕੰਪਨੀ ਹੈ, ਤੁਹਾਡੇ ਲਈ ਸੂਟੇਬਲ ਹੋਣਾ ਚਾਹੀਦਾ।
ਮੈਟਰ ਬਿਲਕੁਲ।
ਐਟ the and ਤੁਹਾਨੂੰ ਕਲੇਮ ਮਿਲਣਾ ਚਾਹੀਦਾ, ਐਟ the and ਤੁਸੀਂ ਸਿਕਿਉਰ ਫੀਲ ਕਰਦੇ ਰਹਿਣਾ ਚਾਹੁੰਦੇ ਆ।
ਬਿਲਕੁਲ ਜੀ, ਬਿਲਕੁਲ, yes.
ਸਭ ਤੋਂ ਵੱਡੀ ਗੱਲ ਹੁੰਦੀ ਹੈ ਲਾਈਫ ਇੰਸ਼ੋਰੈਂਸ ਦੀ।
ਹਾਂਜੀ।
ਲਾਈਫ ਇੰਸ਼ੋਰੈਂਸ, ਬਹੁਤੇ ਲੋਕ ਮੇਨਲੀ ਲਾਈਫ ਇੰਸ਼ੋਰੈਂਸ ਵੱਲ ਫੋਕਸਡ ਹੁੰਦੇ ਆ।
ਹਾਂਜੀ।
ਸੋ ਅੱਜ ਕੱਲ ਦੇ ਦਿਨਾਂ ਦੇ ਵਿੱਚ ਕਾਸਟ ਕਿੰਨੀ ਕੁ ਹੁੰਦੀ ਹੈ ਲਾਈਫ ਇੰਸ਼ੋਰੈਂਸ ਦੀ?
ਦੇਖੋ, ਜਦੋਂ ਆਪਾਂ ਕਾਸਟ ਦੀ ਗੱਲ ਕਰਦੇ ਹਾਂ ਜੀ, ਕਾਸਟ ਜਿਹੜੀ ਹੈ ਅਗੇਨ ਇਹ ਵੇਰੀ ਕਰਦੀ ਹੈ ਬੇਸਡ ਔਨ ਬਹੁਤ ਸਾਰੇ ਇਹਦੇ ਵਿੱਚ ਫੈਕਟਰਸ ਹੁੰਦੇ ਜੀ, ਤੁਹਾਡੀ like you know health condition, ਤੁਹਾਡਾ ਏਜ ਗਰੁੱਪ, ਤੁਹਾਡੀ ਲਾਈਫ ਸਟਾਈਲ, ਤੁਹਾਡੀ activities, you know there so many things, like including even like you know ਜੇ ਤੁਸੀਂ you know ਤੁਹਾਡਾ driving record, like you know ਜੇ ਤੁਹਾਨੂੰ ਡੀ ਯੂ ਆਈ ਜਾਂ ਕੋਈ ਟਿਕਟਾਂ ਨਹੀਂ ਮਿਲੀਆਂ, so there so many different factors.
ਹੂੰ
ਪਰ ਜਦੋਂ ਆਪਾਂ ਐਵਰੇਜ ਗੱਲ ਕਰਦੇ ਹਾਂ ਜੀ, ਜੇ ਹੁਣ ਕੋਈ ਲੈਟਸ ਸੇ ਤੀਹ ਸਾਲ ਦਾ ਆ, ਲਾਈਕ ਜੇ ਉਹਨੇ ਪੰਜ ਲੱਖ ਦੀ ਇੰਸ਼ੋਰੈਂਸ ਲੈਣੀ ਹੈ ਜੀ, ਤੇ ਉਹ ਕਹਿੰਦਾ ਵੀ ਮੈਨੂੰ ਅਗਲੇ ਵੀਹ ਸਾਲ ਲਈ ਚਾਹੀਦੀ ਹੈ, you know ਅਠਾਈ ਡਾਲਰ, ਤੀਹ ਡਾਲਰ ਪਰ ਮੰਥ ਤੋਂ ਸ਼ੁਰੂ ਹੋ ਜਾਂਦੀ ਹੈ। ਦੇਖੋ, ਇੱਥੇ ਇੱਕ ਹੁਣ ਇਹ ਵੀ ਬਹੁਤ ਮਿਸਅੰਡਰਸਟੈਂਡਿੰਗ ਸੀ ਕਿ ਕਾਫੀ ਲੋਕਾਂ ਨੂੰ ਵੀ ਜਿਹੜੀ ਇੰਸ਼ੋਰੈਂਸ ਕਾਸਟ ਆ ਬਹੁਤ ਮਹਿੰਗੀ ਹੈ।
ਹੂੰ ਹੂੰ
ਸ- ਇਹਦੇ ਤੇ ਵੀ ਸਰਵੇ ਹੋਇਆ ਜੀ ਇੱਕ।
ਜੀ,
ਉਹਨਾਂ ਨੇ ਪੁੱਛਿਆ ਵੀ ਓਕੇ, ਤੁਹਾਨੂੰ you know ਤੁਹਾਨੂੰ ਕਿੰਨੀ ਕੁ ਮਹਿੰਗੀ ਲੱਗਦੀ ਹੈ? ਐਵਰੇਜ ਕੱਢਿਆ ਵੀ ਲੋਕੀ ਤਿੰਨ ਟਾਈਮਸ ਜ਼ਿਆਦਾ ਸੋਚ ਰਹੇ ਜੀ, ਵੀ ਤਿੰਨ ਗੁਣਾ ਜ਼ਿਆਦਾ ਕਾਸਟ ਸੋਚ ਰਹੇ ਜਿੰਨੀ ਐਕਚੁਅਲ ਉਹਨਾਂ ਦੀ ਕਾਸਟ ਹੈਗੀ ਇੰਸ਼ੋਰੈਂਸ ਦੀ। ਸੋ ਆਪਣਾ ਮਕਸਦ ਵੀ ਇਹੀ ਹੁੰਦਾ ਜੀ, ਆਪਾਂ ਜਦੋਂ ਵੀ ਇਹਦਾ ਪ੍ਰੋਗਰਾਮ ਕਰਦੇ ਹਾਂ, ਕਿ ਲੋਕਾਂ ਨੂੰ ਆਪਾਂ ਅਵੇਅਰ ਕਰਾ ਸਕੀਏ ਵੀ ਇੱਕ ਵਾਰੀ ਗੱਲ ਜ਼ਰੂਰ ਕਰੋ, You know ਜਿਹੜੇ ਮਰਜ਼ੀ ਐਡਵਾਈਜ਼ਰ ਨੂੰ ਮਿਲੋ, ਤੁ- ਜਿਹੜੇ ਐਡਵਾਈਜ਼ਰ ਨਾਲ ਤੁਸੀਂ ਕੰਫਰਟੇਬਲ ਹੈਗੇ ਹੋ, ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਦੇਖੋ ਵੀ ਤੁਹਾਡੇ ਵਾਸਤੇ ਕਿਹੜੀ you know plan ਕਿਹੜੀ ਕੰਪਨੀ ਦਾ ਫਿੱਟ ਬੈਠਦਾ ਜਾਂ ਕਿੰਨੀ ਕਾਸਟ ਪੈਂਦੀ ਹੈ।
Yeah.
ਜਿੱਦਾਂ ਹੁਣ ਤੁਸੀਂ you know ਆਪਾਂ ਕਾਸਟ ਦੀ ਗੱਲ ਕਰ ਰਹੇ ਹਾਂ, ਹੁਣ ਜੇ ਕੋਈ ਚਾਲੀ ਸਾਲ ਦਾ ਹੈ ਰਾਈਟ, ਜੇ ਕਿਸੇ ਨੇ ਪੰਜ ਲੱਖ ਦੀ ਇੰਸ਼ੋਰੈਂਸ ਲੈਣੀ ਹੈ ਅਗਲੇ ਵੀਹ ਸਾਲ ਵਾਸਤੇ, ਲਾਈਕ you know ਉਹਨਾਂ ਦੀ you know ਅਠੱਤੀ ਡਾਲਰ, ਚਾਲੀ ਡਾਲਰ, ਬਿਆਲੀ dollar per month.
ਜੀ,
Again, there you know cost ਇੰਨੀ ਮਹਿੰਗੀ ਨਹੀਂ ਹੈਗੀ। ਸਾਰਿਆਂ ਵਾਸਤੇ ਲਾਈਕ you know ਇੱਕ ਪ੍ਰੋਪਰ ਇੰਸ਼ੋਰੈਂਸ ਪਲਾਨ ਡਿਜ਼ਾਈਨ ਕੀਤਾ ਜਾ ਸਕਦਾ। ਹਾਂ, ਉਹ ਅਲੱਗ ਗੱਲ ਹੈ ਜੀ, ਹੁਣ ਕੋਈ ਕਹੇ ਵੀ ਮੈਂ ਲੈਣੀ ਹੈ ਪੰਜ ਮਿਲੀਅਨ ਡਾਲਰ ਦੀ, ਰਾਈਟ, ਵੀ ਮੈਨੂੰ ਮੈਨੂੰ ਚਾਹੀਦੀ ਵੀ ਹੋਲ ਲਾਈਫ ਇੰਸ਼ੋਰੈਂਸ ਆ ਜਾਂ ਪਰਮਾਨੈਂਟ ਇੰਸ਼ੋਰੈਂਸ ਚਾਹੀਦੀ ਹੈ, ਓਬਵੀਅਸਲੀ ਉੱਥੇ ਜਿਹੜਾ ਕਾਸਟ ਫੈਕਟਰ ਹੈ ਉਹ ਜ਼ਿਆਦਾ ਹੋ ਸਕਦਾ। ਸੋ ਅਗੇਨ ਆਪਣੇ ਤੁਸੀਂ ਐਡਵਾਈਜ਼ਰ ਨਾਲ ਬੈਠ ਕੇ You know discuss ਕਰੋ ਤੇ ਇੱਕ ਆਪਣੇ ਵਾਸਤੇ ਪ੍ਰੋਪਰ ਜਿਹੜਾ ਪਲਾਨ ਆ ਤੁਹਾਡੇ ਤੇ ਤੁਹਾਡੇ ਫੈਮਿਲੀ ਵਾਸਤੇ, ਤੁਸੀਂ ਇੱਕ ਪ੍ਰੋਪਰ ਪਲਾਨ ਜਿਹੜਾ ਉਹਨੂੰ ਡਿਜ਼ਾਈਨ ਕਰਵਾਓ ਜੀ।
ਡਿਜ਼ਾਈਨ ਤੁਹਾਡੀ ਲੋੜ ਦੇ ਮੁਤਾਬਿਕ, ਤੁਹਾਡੀ ਰਿਕੁਆਇਰਮੈਂਟ ਦੇ ਮੁਤਾਬਿਕ, ਤੁਹਾਡੀ ਹੈਲਥ ਕੰਡੀਸ਼ਨ ਦੇ ਮੁਤਾਬਿਕ, ਫੈਮਿਲੀ ਦੇ ਮੁਤਾਬਿਕ ਡਿਜ਼ਾਈਨ, ਕਸਟਮ ਡਿਜ਼ਾਈਨ ਜਿਹੜਾ ਪਲਾਨ ਹੋ ਸਕਦਾ ਹੈ।
ਹਾਂਜੀ। ਬਿਲਕੁਲ।
ਪਰ ਬੈਟਰ ਜਦੋਂ ਅਸੀਂ ਕਹਿੰਦੇ ਆ ਕਿ ਸਾਨੂੰ ਤਾਂ ਬੈਟਰ ਪਲਾਨ ਚਾਹੀਦੇ ਆ, ਹਰ ਕੋਈ ਆਪਣੇ ਲਈ ਬੈਟਰ ਹੀ ਚਾਹੁੰਦਾ ਹੈ, ਬੈਸਟ ਹੀ ਚਾਹੁੰਦਾ ਹੈ।
ਹਾਂਜੀ ਹਾਂਜੀ
ਪਰ ਹੁਣ ਲਾਈਫ ਇੰਸ਼ੋਰੈਂਸ ਵਿੱਚ ਵੀ ਅਲੱਗ-ਅਲੱਗ ਜਿਹੜੀਆਂ ਚੀਜ਼ਾਂ ਆਉਂਦੀਆਂ, ਜਿਹਦੇ ਵਿੱਚ ਟਰਮ ਇੰਸ਼ੋਰੈਂਸ ਆ ਗਈ, ਹੋਲ ਲਾਈਫ ਇੰਸ਼ੋਰੈਂਸ ਆ ਗਈ।
ਹਾਂਜੀ।
ਹੁਣ ਇਹਨਾਂ ਦੋਨਾਂ ਦੇ ਵਿੱਚੋਂ ਜੇ ਬੈਸਟ ਜਾਂ ਬੈਟਰ ਚੂਜ਼ ਕਰਨਾ ਹੋਵੇ ਤਾਂ ਕਿਹੜਾ ਹੋ ਸਕਦਾ?
ਦੇਖੋ, ਅਗੇਨ ਜੀ, ਉੱਥੇ ਹੀ ਗੱਲ ਆ ਜਾਂਦੀ ਵੀ ਤੁਹਾਡੀ ਜ਼ਰੂਰਤ ਮੁਤਾਬਕ ਕਿਹੜਾ ਫਿੱਟ ਬੈਠਦਾ।
ਹੂੰ
ਫੋਰ ਐਗਜ਼ਾਮਪਲ ਜੀ, ਜਿੱਦਾਂ ਆਪਾਂ ਟਰਮ ਦੀ ਗੱਲ ਕਰ ਰਹੇ ਹਾਂ, ਟਰਮ ਦਾ you know ਮਤਲਬ ਇਹ ਹੈ ਵੀ ਉਹਨੇ ਇੱਕ ਲਿਮਿਟ ਤੱਕ ਜੀ, ਜਿੰਨੇ ਦੇਰ ਦੀ ਤੁਸੀਂ ਟਰਮ ਕਰਵਾ ਲਈ ਹੈ, ਦਸ ਸਾਲ ਦੀ, ਵੀਹ ਸਾਲ, ਤੀਹ ਸਾਲ, ਚਾਲੀ ਸਾਲ, ਜਿੰਨੀ ਦੇਰ ਵਾਸਤੇ ਤੁਸੀਂ ਕਵਰੇਜ ਲੈ ਲਈ ਹੈ, ਉਨੀ ਦੇਰ ਤੱਕ ਤੁਹਾਡੇ ਕੋਲ ਕਵਰੇਜ ਹੈਗੀ ਹੈ।
ਜੀ।
ਉਸ ਤੋਂ ਬਾਅਦ ਜੋ ਤੁਹਾਡੀ ਕਵਰੇਜ ਖਤਮ ਹੋ ਜਾਂਦੀ ਹੈ ਤੇ ਜਿਹੜੇ ਤੁਸੀਂ ਪੈਸੇ ਦੇਣੇ ਉਹ 'ਚ ਕੁਝ ਜੁੜਦਾ ਨਹੀਂ ਹੈਗਾ।
ਹੂੰ
ਔਨ the other side ਜਿਹੜੀ ਹੈਗੀ ਹੈ ਜੀ ਆਪਣੀ ਹੋਲ ਲਾਈਫ ਇੰਸ਼ੋਰੈਂਸ, ਉਹਦੇ 'ਚ ਤੁਸੀਂ ਇੱਕ ਲਿਮਿਟ ਟਾਈਮ ਤੱਕ ਪੈਸੇ ਦੇਣੇ ਹੁੰਦੇ ਆ, ਕੋਈ ਦਸ ਸਾਲ ਦੇਣੇ ਆ, ਪੰਜ ਸਾਲ ਦੇਣੇ ਜਾਂ ਵੀਹ ਸਾਲ ਦੇਣੇ ਆ, ਪਰ ਜਿਹੜੀ ਤੁਹਾਡੀ ਇੰਸ਼ੋਰੈਂਸ ਆ ਉਹ ਤੁਹਾਡੀ ਲਾਈਫ ਟਾਈਮ ਚੱਲਦੀ ਹੈ।
ਓਕੇ।
ਨਾਲ ਦੀ ਨਾਲ ਜਿਹੜੀ ਤੁਸੀਂ ਮਨੀ ਦੇ ਰਹੇ ਹੋ ਜੀ, ਉਹ ਤੁਹਾਡੀ ਉਹਦੀ ਕੈਸ਼ ਵੈਲਿਊ ਵੀ ਬਣਦੀ ਹੈ। ਜੇ ਕੱਲ੍ਹ ਨੂੰ ਤੁਹਾਨੂੰ ਲੋੜ ਆ, ਤੁਸੀਂ ਉਹ ਜਿੰਦੇ ਜੀ ਜਿਹੜੀ ਉਹ ਮਨੀ ਯੂਜ਼ ਵੀ ਕਰ ਸਕਦੇ ਹੋ। ਸੋ ਹੁਣ ਅਗੇਨ ਲਾਈਕ you know ਕੋਈ ਜਿਹਦੇ ਕੋਲ ਹੁਣ ਕੋਈ you know ਥੋੜਾ ਕੈਸ਼ ਫਲੋ ਹੈਗਾ ਆ, ਬੰਦਾ ਕਹਿੰਦਾ ਮੈਂ ਥੋੜੀ ਸੇਵਿੰਗਸ ਵੀ ਚਾਹੁੰਦਾ ਆ ਤੇ ਮੈਂ ਚਾਹੁੰਦਾ ਵੀ ਮੈਂ ਇੱਕ ਲਿਮਟਿਡ ਟਾਈਮ ਤੱਕ ਹੀ ਪੈਸੇ ਦੇਵਾਂ, ਪਰ ਮੇਰੀ ਇੰਸ਼ੋਰੈਂਸ ਸਾਰੀ ਲਾਈਫ ਲਈ ਚੱਲੇ, ਉਹਨਾਂ ਵਾਸਤੇ ਹੋਲ ਲਾਈਫ ਇੰਸ਼ੋਰੈਂਸ ਜਿਹੜਾ ਇੱਕ ਬਹੁਤ ਵਧੀਆ ਪਲਾਨ ਹੋ ਸਕਦਾ।
ਜੀ।
ਪਰ ਔਨ the other side ਜੇ ਹੁਣ ਜੇ ਕੋਈ you know ਪਤਾ ਮੇਰੇ ਕੋਲ ਮਿਲੀਅਨ ਦੋ ਮਿਲੀਅਨ ਡਾਲਰ ਦੀ ਲਾਇਬਿਲਿਟੀ ਹੈ, ਮੇਰੇ ਕੋਲ ਇੱਕ ਲਿਮਟਿਡ ਬਜਟ ਹੀ ਹੈ, ਮੈਨੂੰ ਇੰਸ਼ੋਰੈਂਸ ਵੀ ਚਾਹੀਦੀ ਹੈ, ਤੇ ਮੈਨੂੰ ਸੇਵਿੰਗ ਦਾ ਕੋਈ ਲੈਣਾ ਦੇਣਾ ਨਹੀਂ, ਪਰ ਮੇਰੀ you know liabilities cover ਹੋ ਜਾਣ, ਵੀ ਰੱਬ ਨਾ ਕਰੇ ਕੱਲ੍ਹ ਨੂੰ ਜੇ ਮੈਂ ਪਿਕਚਰ 'ਚ ਨਹੀਂ ਰਹਿੰਦਾ ਵੀ ਫੈਮਿਲੀ ਤੇ ਫਾਈਨੈਂਸ਼ੀਅਲ ਸਟ੍ਰੈਸ ਨਾ ਪਵੇ। ਸੋ ਉਹਦੇ ਵਾਸਤੇ ਜਿਹੜਾ ਇੱਕ ਟਰਮ ਇੰਸ਼ੋਰੈਂਸ ਆ ਉਹ ਬਹੁਤ ਵਧੀਆ ਟੂਲ ਆ।
ਹੂੰ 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 ਹੂੰ
ਸੋ ਅਗੇਨ ਇਹ ਸਾਰੇ ਪਲਾਨ ਜੀ ਤੁਹਾਡੀ ਜ਼ਰੂਰਤ ਮੁਤਾਬਕ, ਜਿੱਦਾਂ ਤੁਸੀਂ ਆਪਾਂ ਗੱਲ ਕਰ ਰਹੇ ਸੀ, ਕਸਟਮ ਮੇਡ ਤੁਹਾਡੇ ਵਾਸਤੇ ਹੋਣੇ ਚਾਹੀਦੇ ਆ। ਸੋ ਇਹ ਨਹੀਂ ਗਾ ਵੀ ਦੇਖਾ ਦੇਖੀ ਵਾਲਾ ਕੰਮ ਜਾਂ ਵਨ ਸੂਟ ਫਿਟ ਆਲ ਵਾਲਾ, ਇੱਦਾਂ ਕੁਝ ਨਹੀਂ ਹੈਗਾ।
ਕੁਛ ਨਹੀਂ।
ਸੋ ਨਾ ਹੀ ਇੱਕ ਪਲਾਨ ਜਿਹੜਾ ਵੀ ਆਪਾਂ ਹਰੇਕ ਨੂੰ ਦੇ ਸਕਦੇ ਹਾਂ। ਹਰੇਕ ਕੰਪਨੀ ਦੇ ਪਲਾਨਸ ਡਿਫਰੈਂਟ ਨੇ, ਹਰੇਕ ਕੰਪਨੀ ਦੇ ਨੀਸ਼ ਪ੍ਰੋਡਕਟ ਨੇ, ਹਰੇਕ you know client ਦੀ ਜਿਹੜੀ ਨੀਡਸ ਉਹ ਡਿਫਰੈਂਟ ਨੇ। ਸੋ ਤੁਹਾਡੀ ਨੀਡ ਬੇਸਡ, ਇਹ ਬਿਜ਼ਨਸ ਹੀ ਸਾਰਾ ਨੀਡ ਬੇਸ ਹੈ ਜੀ। ਸੋ ਤੁਹਾਡੀ ਜ਼ਰੂਰਤ ਮੁਤਾਬਕ ਜਿਹੜਾ ਆ ਉਸ ਤਰੀਕੇ ਦਾ ਪਲਾਨ ਡਿਜ਼ਾਈਨ ਕਰਵਾਓ ਤਾਂ ਕਿ ਕੱਲ੍ਹ ਨੂੰ ਜਦੋਂ ਕਦੀ ਲੋੜ ਪਵੇ ਤੁਹਾਡੇ ਕੰਮ ਵੀ ਆਵੇ ਜੀ।
ਅ, ਜਿਵੇਂ ਤੁਸੀਂ ਕਿਹਾ ਕਿ ਇਹ ਵਨ ਸਾਈਜ਼ ਫਿਟ ਆਲ ਵਾਲੀ ਗੱਲ ਨਹੀਂ ਹੈਗੀ, ਇਹ ਤਾਂ ਤੁਹਾਡੇ ਗੁਆਂਢੀ ਰਿਸ਼ਤੇਦਾਰ ਤਾਂ ਛੱਡੋ, ਤੁਸੀਂ ਘਰ ਦੇ ਵਿੱਚ ਤੁਹਾਡਾ ਹਸਬੈਂਡ ਵਾਈਫ ਵੀ ਹੈ ਨਾ ਤੁਸੀਂ, ਤਾਂ ਵੀ ਤੁਹਾਡੇ ਦੋਨਾਂ ਦੇ ਲਈ ਅਲੱਗ-ਅਲੱਗ ਪਲਾਨ ਨੇ ਜਿਹੜੇ ਆ ਉਹ ਹੋਣਗੇ।
ਹਾਂਜੀ, ਬਿਲਕੁਲ ਜੀ।
ਹੁਣ ਜਦੋਂ ਸੁਪਰ ਵੀਜ਼ੇ ਦੀ ਗੱਲ ਕਰਦੇ ਆ ਜਾਂ ਕਿਸੇ ਵੀ ਤਰ੍ਹਾਂ ਦੀ ਇੰਸ਼ੋਰੈਂਸ ਦੀ ਗੱਲ ਕਰਦੇ ਆ, ਉਹ ਹੋ ਸਕਦਾ ਕਿ ਤੁਹਾਡੀ ਵਾਈਫ ਨੂੰ ਕੋਈ ਪ੍ਰੋਬਲਮ ਹੋਵੇ ਨਾ, ਹਸਬੈਂਡ ਨੂੰ ਦੋ ਤਿੰਨ ਪ੍ਰੋਬਲਮਸ ਹੋਣ, ਜਾਂ ਵਾਈਫ ਨੂੰ ਬੀਪੀ ਦੀ, ਅੱਜਕੱਲ ਲੇਡੀਜ਼ ਨੂੰ ਬੀਪੀ, ਬਲੱਡ ਪ੍ਰੈਸ਼ਰ ਇਦਾਂ ਦੀ ਸਮੱਸਿਆ ਹੁੰਦੀ ਹੈ, ਉਹਨਾਂ ਨੂੰ ਨਾ ਹੋਵੇ, ਉਹਨਾਂ ਨੂੰ ਕੋਈ ਹੋਰ ਪ੍ਰੋਬਲਮ ਹੋਵੇ, ਤਾਂ ਉਹਨਾਂ ਦੋਨਾਂ ਦੇ ਲਈ ਡਿਫਰੈਂਟ ਡਿਫਰੈਂਟ ਜਿਹੜੇ ਆ ਉਹ ਪ੍ਰੋਡਕਟ ਹੋ ਸਕਦੇ ਆ, ਡਿਫਰੈਂਟ ਡਿਫਰੈਂਟ ਇੰਸ਼ੋਰੈਂਸਸ ਹੋ ਸਕਦੀਆਂ ਨੇ।
ਹਾਂਜੀ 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 ਬਿਲਕੁਲ। ਹਾਂਜੀ
ਹੁਣ ਜਿਵੇਂ ਆਪਾਂ ਗੱਲ ਕਰ ਰਹੇ ਹੈਗੇ ਸੁਪਰ ਵੀਜ਼ੇ ਦੀ ਵੀ ਕਰ ਲਈਏ, ਹੁਣ ਉਹਦੀਆਂ ਪ੍ਰਾਈਸਿਸ ਵੀ ਅਪ ਹੋ ਗਈਆਂ ਜੀ।
ਹਾਂਜੀ। ਦੇਖੋ, ਜਦੋਂ ਆਪਾਂ ਸੁਪਰ ਵੀਜ਼ੇ ਦੀ ਗੱਲ ਕਰਦੇ ਹਾਂ ਜੀ, ਮੈਂ ਥੋੜਾ ਟੱਚ ਕਰ ਲਵਾਂ ਵੀ ਸੁਪਰ ਵੀਜ਼ੇ ਦੇ ਵਿੱਚ ਕੀ ਹੁੰਦਾ ਆ। ਤੁਹਾਡੀ ਜਿਹੜੀ ਮਿਨੀਮਮ ਰਿਕੁਆਇਰਮੈਂਟ ਹੈ ਜੀ ਵੀ ਇੱਕ ਲੱਖ ਡਾਲਰ ਦੀ, ਹਾਂਜੀ, ਇੱਕ ਲੱਖ ਡਾਲਰ ਦੀ ਇੰਸ਼ੋਰੈਂਸ ਕਰਾਉਣੀ ਪੈਂਦੀ ਹੈ ਤੇ ਪੂਰੇ ਸਾਲ ਦੀ ਕਰਾਉਣੀ ਪੈਂਦੀ ਹੈ।
ਇੱਕ ਲੱਖ ਡਾਲਰ ਹੈਗੀ। ਹੂੰ ਹੂੰ ਹੂੰ
ਹੁਣ you know ਕੰਪਨੀਆਂ ਕੋਲ ਆਪਸ਼ਨਸ ਹੈਗੀਆਂ ਨੇ, ਕੰਪਨੀ ਆਪਸ਼ਨਸ ਤੁਹਾਨੂੰ ਪ੍ਰੋਵਾਈਡ ਕਰਾ ਰਹੀਆਂ ਵੀ ਤੁਸੀਂ ਮੰਥਲੀ ਪੇਮੈਂਟ ਪਲਾਨ ਵੀ ਕਰ ਸਕਦੇ ਹੋ, ਪਰ ਇਹ ਜਿਹੜੀ ਰਿਕੁਆਇਰਮੈਂਟ ਆ ਉਹ ਚੇਂਜ ਨਹੀਂ ਹੋਈ।
ਜੀ ਜੀ
ਯੈਸ, ਪਰ ਹੁਣ ਥੋੜ੍ਹੀਆਂ ਕਈ ਕੰਪਨੀਆਂ ਨੇ ਜੀ ਰੀਸੈਂਟਲੀ ਇਸ ਸਾਲ ਤੋਂ ਆਪਣੇ ਥੋੜ੍ਹੇ ਰੇਟਸ ਵਧਾਉਣੇ ਸ਼ੁਰੂ ਕੀਤੇ ਆ।
ਓਕੇ।
ਰਾਈਟ, ਸੋ ਕੋਈ ਕਿਸੇ ਨੇ ਪੰਜ ਪਰਸੈਂਟ ਵਧਾਇਆ, ਕਿਸੇ ਨੇ ਸੱਤ ਪਰਸੈਂਟ ਵਧਾਇਆ। ਉਹਦੇ ਰੀਜ਼ਨ ਵੀ ਉਹਨਾਂ ਨੇ ਦੱਸਿਆ ਜੀ ਵੀ ਜਿਹੜੇ ਉਹਨਾਂ ਦੇ ਕਲੇਮ ਰੇਸ਼ੋ ਜਿਹੜੀ ਹੈ, ਜਿਹੜੇ ਕਲੇਮਸ ਹੋਏ ਨੇ, ਉਹਨਾਂ ਕਰਕੇ ਉਹਨਾਂ ਨੂੰ ਥੋੜ੍ਹੇ ਰੇਟਸ ਵਧਾਉਣੇ ਪਏ ਨੇ। ਬਾਕੀ ਜਦੋਂ ਜਿੱਦਾਂ ਜਿੱਦਾਂ ਥੋੜ੍ਹਾ ਥੋੜ੍ਹਾ you know inflation ਵੱਧ ਰਹੀ ਜੀ, ਉਹ ਵੀ ਉਹ ਸਾਰੀ ਫੈਕਟਰ ਜਿਹੜੇ ਕਾਊਂਟ ਕਰਦੇ ਨੇ। ਸੋ ਇਹ ਸਾਰੀਆਂ ਚੀਜ਼ਾਂ ਕਰਕੇ ਕਈ ਕੰਪਨੀਆਂ ਨੇ ਵਧਾਏ ਨੇ, ਪਰ ਹਜੇ ਵੀ ਕਈ ਕੰਪਨੀਆਂ ਨੇ ਜਿਹੜੇ ਬਹੁਤ ਅਗਰੈਸਿਵਲੀ ਜਿਹੜੇ ਆ you know super visa rate ਉਹਨਾਂ ਨੇ ਰੱਖੇ ਹੋਏ ਨੇ। ਫੋਰ ਐਗਜ਼ਾਮਪਲ, ਇੱਕ ਕੰਪਨੀ ਹਜੇ ਵੀ ਜੇ ਕੋਈ ਸੱਠ ਸਾਲ ਤੋਂ ਘੱਟ ਨੇ ਕਿਸੇ ਦੇ ਪੇਰੈਂਟਸ ਤੇ ਜੇ ਉਹਨਾਂ ਨੂੰ ਕੋਈ ਹੈਲਥ ਕੰਡੀਸ਼ਨ ਨਹੀਂ ਹੈਗੀ ਜੀ, ਉਹ ਅੱਜ ਵੀ ਪੂਰੇ ਸਾਲ ਦੀ ਇੰਸ਼ੋਰੈਂਸ ਨੌਂ ਸੌ ਪਝੱਤਰ ਡਾਲਰ ਦੇ ਵਿੱਚ ਹੋ ਰਹੀ ਹੈ।
ਉਹ ਪ੍ਰਮੋਸ਼ਨ ਚੱਲ ਰਹੀ ਹੈ ਜੀ।
ਨੌਂ ਸੌ ਪਚੱਤਰ, ਯੈਸ। ਸੋ ਉਹਦੇ ਵਿੱਚ ਇਦਾਂ ਹੈ ਜੀ ਕਿ you know ਜੇ ਮੰਥਲੀ ਕਾਸਟ ਆਪਾਂ ਦੇਖਦੇ ਹਾਂ, ਇਕਾਸੀ ਡਾਲਰ ਪਰ ਮੰਥ ਕਾਸਟ ਪੈਂਦੀ ਹੈ ਪਰ ਪਰਸਨ। ਸੋ ਹਜੇ ਵੀ ਅਫੋਰਡੇਬਲ ਜਿਹੜੇ ਨੇ ਪਲਾਨਸ ਅਵੇਲੇਬਲ ਹੈਗੇ ਨੇ। ਜੇ ਕਿਸੇ ਪੇਰੈਂਟ ਦੀ ਏਜ ਸੱਠ ਸਾਲ ਤੋਂ ਜ਼ਿਆਦਾ ਆ ਜਾਂ ਜੇ ਉਹਨਾਂ ਨੂੰ ਹੈਲਥ ਕੰਡੀਸ਼ਨ ਹੈਗੀ ਵੀ ਹੈ, ਉਹ ਵੀ ਇਦਾਂ ਦੇ ਪਲਾਨ you know ਉਹ ਵੀ ਆਪਣੇ ਸਪੈਸ਼ਲਟੀ ਜਿਹੜੇ ਇਹਨਾਂ 'ਚ ਜਿਹੜੇ ਉਹਨਾਂ ਦੇ ਡਿਸਕਾਊਂਟਸ ਹੈਗੇ ਆ, ਉਹਨਾਂ ਦਾ ਫਾਇਦਾ ਚੱਕ ਸਕਦੇ ਆ। ਸੋ ਅਗੇਨ ਪਲਾਨ ਇੰਸ਼ੋਰੈਂਸ ਤੇ ਤੁਸੀਂ ਕੰਟੈਕਟ ਕਰਕੇ ਜਾਂ ਪਲਾਨ ਇੰਸ਼ੋਰੈਂਸ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਆਪਣਾ ਹੋਮਵਰਕ ਆਪ ਹੀ ਕਰ ਸਕਦੇ ਹੋ। ਉੱਥੇ ਸਾਰੀ ਇਨਫੋਰਮੇਸ਼ਨ ਅਵੇਲੇਬਲ ਆ। ਤੁਸੀਂ ਆਪਣੀ ਏਜ ਪਾ ਕੇ ਸਾਰੀਆਂ ਮੇਜਰ ਕੰਪਨੀਆਂ ਦੇ ਕੋਟ ਜਿਹੜੇ ਨੇ ਤੁਸੀਂ ਆਪਣੇ ਆਪ ਵੀ ਲੈ ਸਕਦੇ ਹੋ। ਤੇ ਜੇ ਕੋਈ ਕੁਐਸਚਨ ਰਹਿ ਜਾਂਦਾ ਜੀ, ਸਕਰੀਨ ਤੇ ਨੰਬਰ ਆ ਹੀ ਰਹੇ ਨੇ, ਤੁਸੀਂ ਮੈਨੂੰ ਡਾਇਰੈਕਟਲੀ ਵੀ ਉਹਦੇ ਤੇ ਕਾਲ ਕਰ ਸਕਦੇ ਹੋ ਜੀ।
ਬਿਲਕੁਲ, ਕਿਉਂਕਿ ਕਈ ਵਾਰੀ ਇਹ ਹੈ ਕਿ ਜਿੰਨਾ ਟਾਈਮ ਤੁਸੀਂ ਆਪਣੇ ਪੂਰੇ ਸਵਾਲ ਅ, ਸਾਹਮਣੇ ਨਹੀਂ ਰੱਖਦੇ, ਓਨਾ ਟਾਈਮ ਤੁਹਾਨੂੰ ਕਲੈਰਿਟੀ ਨਹੀਂ ਆਉਂਦੀ ਵੀ ਅਸੀਂ ਕਿਹੜਾ ਪ੍ਰੋਡਕਟ ਲੈਣਾ।
ਹਾਂਜੀ।
ਕਈ ਵਾਰੀ ਸਾਨੂੰ ਡੂੰਘੀ ਨੌਲੇਜ ਨਹੀਂ ਹੁੰਦੀ। ਜਦੋਂ ਤੁਹਾਡੇ ਨਾਲ ਬੈਠਦੇ ਆ ਤਾਂ ਅੱਧੇ ਐਡਵਾਈਜ਼ਰ ਅਸੀਂ ਆਪ ਹੀ ਬਣ ਜਾਂਦੇ ਆ। ਡਾਕਟਰ ਸਾਹਿਬ, ਪਰ ਨਾਲ ਨਾਲ ਇਹ ਹੈ ਕਿ ਅ, ਆਪਾਂ ਇਹ ਦੇਖਦੇ ਹਾਂ ਕਿ ਜਿਹੜਾ ਸੁਪਰ ਵੀਜ਼ਾ ਇੰਸ਼ੋਰੈਂਸ ਆ ਜਾਂ ਸੁਪਰ ਵੀਜ਼ਾ ਹੀ ਹੈ, ਉਹ ਡਿਕਲਾਈਨ ਬਹੁਤ ਘੱਟ ਹੁੰਦਾ, ਬਹੁਤ ਘੱਟ ਚਾਂਸਸ ਹੈਗੇ ਆ।
ਹਾਂਜੀ। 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 ਹਾਂਜੀ।
ਪਰ ਜੇ ਰਿਫਿਊਜ਼ ਹੋ ਵੀ ਗਿਆ ਤਾਂ ਜਿਹੜੀ ਉਹ ਇੰਸ਼ੋਰੈਂਸ ਕਰਾਈ ਆ, ਉਹ ਵਿਜ਼ਿਟਰ ਇੰਸ਼ੋਰੈਂਸ ਕਨਵਰਟ ਹੋ ਸਕਦੀ ਹੈ, ਉਹੀ ਯੂਜ਼ ਕੀਤੀ ਜਾ ਸਕਦੀ ਹੈ ਜਾਂ ਨਵੀਂ ਕਰਵਾਉਣੀ ਪੈਣੀ ਹੈ?
ਹਾਂਜੀ। ਹਾਂਜੀ, ਦੇਖੋ, ਜਿਹੜਾ ਮਕਸਦ ਹੈ ਜੀ, ਚਾਹੇ ਉਹ ਸੁਪਰ ਵੀਜ਼ਾ ਇੰਸ਼ੋਰੈਂਸ ਆ, ਚਾਹੇ ਉਹ ਵਿਜ਼ਟਰ ਇੰਸ਼ੋਰੈਂਸ ਆ, ਐਟ ਜਿੱਦਾਂ ਕਹਿ ਲਓ ਵੀ ਬੈਕ ਤੇ ਇੱਕ ਜਿਹੜਾ ਵਰਡ ਇੰਸ਼ੋਰੈਂਸ ਆ ਜੀ, ਉਹ ਸੇਮ ਆ ਦੋਨਾਂ ਦੇ ਵਿੱਚ। ਸੋ ਕਹਿਣ ਦਾ ਮਤਲਬ ਹੈ ਵੀ ਚਾਹੇ ਇੱਥੇ ਕੋਈ ਵਿਜ਼ਟਰ ਆਇਆ ਹੋਵੇ, ਚਾਹੇ ਕੋਈ ਸੁਪਰ ਵੀਜ਼ਾ ਤੇ ਆਇਆ ਹੋਵੇ, ਜੇ ਕੱਲ੍ਹ ਨੂੰ ਕੋਈ ਮੈਡੀਕਲ ਐਮਰਜੈਂਸੀ ਹੋ ਜਾਂਦੀ ਹੈ ਜੀ, ਤੇ ਉਹੀ ਜਿਹੜੀ ਸੇਮ ਇੰਸ਼ੋਰੈਂਸ ਆ, ਉਹ ਦੋਨੋਂ ਚੀਜ਼ਾਂ ਵਾਸਤੇ ਯੂਜ਼ ਕੀਤੀ ਜਾ ਸਕਦੀ ਹੈ।
ਇਸ ਜਾ ਸਕਦੀ ਹੈ ਜੀ, ਬਿਲਕੁਲ।
ਸੋ ਫੋਰ ਐਗਜ਼ਾਮਪਲ, ਜੇ ਕਿਸੇ ਨੇ ਸੁਪਰ ਵੀਜ਼ਾ ਅਪਲਾਈ ਕੀਤਾ ਸੀ ਜੀ, ਮੈਂ you know rarely ਦੇਖਿਆ ਬੰਦਾ ਸੁਪਰ ਵੀਜ਼ਾ ਅਪਲਾਈ ਕਰਦਾ, you know ਕਿਸੇ ਰੀਜ਼ਨ ਕਰਕੇ, you know ਅੱਗੇ ਹੁਣ ਜਿਹੜਾ ਫਾਈਲ ਦੇਖ ਰਹੇ ਸੀ ਆਫੀਸਰ ਦਾ ਪਤਾ ਨਹੀਂ ਕੀ ਦਿਮਾਗ 'ਚ ਆਇਆ, ਉਹਨਾਂ ਨੇ ਵਿਜ਼ਟਰ ਵੀਜ਼ਾ ਉਹਨਾਂ ਨੂੰ ਅਪਰੂਵ ਕਰ ਦਿੱਤਾ। ਹੁਣ ਜਿਹੜੀ ਉਹ ਸੇਮ ਇੰਸ਼ੋਰੈਂਸ ਤੁਸੀਂ ਸੁਪਰ ਵੀਜ਼ਾ ਵਾਸਤੇ ਲਈ ਸੀ ਜੀ, ਉਹ ਤੁਸੀਂ ਸੇਮ ਇੰਸ਼ੋਰੈਂਸ ਜਿਹੜਾ ਵਿਜ਼ਟਰ ਵਾਸਤੇ ਵੀ ਯੂਜ਼ ਕਰ ਸਕਦੇ ਹੋ। ਹੁਣ ਜੇ ਵਿਜ਼ਟਰ ਨੇ ਇੱਥੇ ਸਿਰਫ ਦੋ ਮਹੀਨੇ ਜਾਂ ਤਿੰਨ ਮਹੀਨੇ ਰਹਿਣਾ ਹੈ, ਰਾਈਟ, ਤਾਂ ਹੁਣ ਪੂਰੇ ਸਾਲ ਦੀ ਤਾਂ ਉਹਨਾਂ ਨੂੰ ਇੰਸ਼ੋਰੈਂਸ ਦੀ ਲੋੜ ਨਹੀਂ। ਸੋ ਕੰਪਨੀ ਕੀ ਕਰਦੀ ਹੈ ਜੀ, ਜਿੰਨੀ ਦੇਰ ਤੁਸੀਂ ਇੱਥੇ ਰਹਿੰਦੇ ਹੋ, ਓਨੀ ਦੇਰ ਦਾ ਤੁਹਾਡੀ ਉਹ ਮਨੀ ਕੱਟ ਕੇ ਬਾਕੀ ਜਿਹੜੀ ਮਨੀ ਆ ਉਹ ਤੁਹਾਨੂੰ ਵਾਪਸ ਵੀ ਕਰ ਦਿੰਦੇ ਆ।
ਓਕੇ।
ਯਾ ਸੋ ਐਜ਼ ਲੌਂਗ ਐਜ਼ ਆਪਾਂ ਕੋਈ ਕਲੇਮ ਨਾ ਕੀਤਾ ਹੋਵੇ।
ਹੂੰ ਹੂੰ ਹੂੰ
ਸੋ ਇਸ ਕਰਕੇ ਅਗੇਨ ਆਪਣੇ ਐਡਵਾਈਜ਼ਰ ਨਾਲ ਜ਼ਰੂਰ ਜਦੋਂ ਵੀ ਕੋਈ ਵੀ ਤੁਸੀਂ ਚੀਜ਼ ਅਪਲਾਈ ਕਰਦੇ ਹੋ, ਚਾਹੇ ਵਿਜ਼ਟਰ ਵੀਜ਼ੇ ਵਾਸਤੇ, ਚਾਹੇ ਸੁਪਰ ਵੀਜ਼ੇ ਵਾਸਤੇ, you know ਇੱਕ ਐਕਸਪੀਰੀਅੰਸ ਐਡਵਾਈਜ਼ਰ ਨਾਲ ਬੈਠ ਕੇ ਦੇਖ ਲਓ ਵੀ ਕਿਹੜੀਆਂ-ਕਿਹੜੀਆਂ ਕੰਪਨੀਆਂ ਦੇ ਪਲਾਨਸ ਨੇ, ਕੀ ਉਹਨਾਂ ਦੀ ਕਾਸਟ ਪੈ ਰਹੀ ਹੈ, ਕੋਈ ਇਸ ਵੇਲੇ ਕੋਈ ਸਪੈਸ਼ਲ ਕੋਈ ਪ੍ਰੋਮੋਸ਼ਨ ਤਾਂ ਨਹੀਂ ਚੱਲ ਰਹੀ, ਤੁਹਾਡੇ ਪੇਰੈਂਟਸ ਦੀ ਕੋਈ ਹੈਲਥ ਕੰਡੀਸ਼ਨਸ ਤਾਂ ਨਹੀਂ ਹੈਗੀਆਂ। ਕੋਈ ਚੀਜ਼ ਵੀ ਐਡਵਾਈਜ਼ਰ ਤੋਂ ਲੁਕੋ ਨਾ। ਸੌ, ਦੋ ਸੌ, ਤਿੰਨ ਸੌ ਡਾਲਰ ਬਚਾਉਣ ਦੇ ਚੱਕਰ ਤੇ ਕਈ ਕਈ ਵਾਰੀ ਫਿਰ ਬਹੁਤ ਮਹਿੰਗਾ ਸੌਦਾ ਪੈ ਜਾਂਦਾ ਜੀ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਇੱਕ ਪ੍ਰੋਪਰ ਪਲਾਨ ਡਿਜ਼ਾਈਨ ਕਰਾਓ ਤਾਂ ਕਿ ਅਗੇਨ ਤੁਸੀਂ ਸਟ੍ਰੈਸ ਫ੍ਰੀ ਹੋਵੋ। ਜਿੱਥੇ ਆ ਕੇ ਕੋਈ ਵੀ ਮੈਡੀਕਲ ਐਮਰਜੈਂਸੀ ਆ ਜਾਂਦੀ ਹੈ, ਤੁਹਾਨੂੰ ਪਤਾ ਹੈ ਵੀ ਤੁਹਾਡੇ ਕੋਲ ਕਵਰੇਜ ਹੈਗੀ ਹੈ ਪ੍ਰੋਪਰਲੀ, ਤੁਹਾਨੂੰ ਕੋਈ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ, ਕੋਈ ਗੋ ਫੰਡ ਮੀ ਜਾਂ ਕੋਈ ਇੱਦਾਂ ਦੀ you know ਚੀਜ਼ਾਂ ਦੀ ਰੱਬ ਨਾ ਕਰੇ ਕਿਸੇ ਨੂੰ ਵੀ ਲੋੜ ਪਵੇ। ਸੋ ਪਰ ਆਪਦੇ ਆਪਦੇ ਵਾਸਤੇ ਜੇ ਤੁਸੀਂ ਇੱਕ ਪ੍ਰੋਪਰ ਪਲਾਨ ਡਿਜ਼ਾਈਨ ਕਰਾਇਆ ਹੋਇਆ ਜੀ, ਉਹ ਹਮੇਸ਼ਾ ਤੁਹਾਡੇ ਵਾਸਤੇ ਜੇ ਕੱਲ੍ਹ ਨੂੰ ਲੋੜ ਪੈਂਦੀ ਹੈ, ਕੰਮ ਵੀ ਆਉਂਦਾ ਹੀ ਆਉਂਦਾ ਜੀ।
ਇੱਥੇ ਆਪਾਂ ਨੂੰ ਬਹੁਤ ਕਲੀਅਰ ਹੋਣ ਦੀ ਲੋੜ ਹੈਗੀ ਹੈ ਕਿ ਜੇ ਤੁਹਾਨੂੰ ਹਸਪੀਟਲ ਜਾਣਾ ਪੈਂਦਾ, you end up with ਦੋ ਲੱਖ ਡਾਲਰ, ਤਿੰਨ ਲੱਖ ਡਾਲਰ।
ਹਾਂਜੀ,
ਮੈਂ ਇਹ ਦੇਖੇ ਆ, ਸੁਣੇ ਆ ਲੋਕਾਂ ਤੋਂ, ਉਹ ਤੁਹਾਡੇ ਕੋਲ ਐਗਜ਼ਾਮਪਲਸ ਹੈਗੀਆਂ ਨੇ ਜਿਹੜੇ ਲੋਕ ਕਹਿੰਦੇ ਆ ਕਿ ਇੱਕ ਦਿਨ ਦਾ ਹਸਪੀਟਲ ਦੇ ਕਿੰਨੇ ਕਿੰਨੇ ਹਜ਼ਾਰ ਡਾਲਰ, ਵੀਹ ਵੀਹ ਹਜ਼ਾਰ ਡਾਲਰ ਇੱਕ ਦਿਨ ਦਾ ਬਣ ਜਾਂਦਾ ਹਸਪੀਟਲ ਦੇ ਵਿੱਚ।
ਬਿਲਕੁਲ ਜੀ। ਹਾਂਜੀ ਹਾਂਜੀ
ਪਹਿਲਾਂ ਤਾਂ ਰੱਬ ਨਾ ਕਰੇ ਇਦਾਂ ਦੀ ਕੰਡੀਸ਼ਨ ਆਉਣੀ ਨਹੀਂ ਚਾਹੀਦੀ, ਜੇ ਆਵੇ ਤਾਂ ਤੁਹਾਡੇ ਕੋਲੇ ਪਹਿਲਾਂ ਤੋਂ ਹੀ ਜਿਹੜਾ ਉਹ ਸੌ ਦੋ ਸੌ ਅਸੀਂ ਨਾ ਬਚਾਈਏ, ਉਹਦੇ ਕਰਕੇ ਪਹਿਲਾਂ ਤੋਂ ਤੁਹਾਡੇ ਕੋਲ ਕਵਰੇਜ ਜਿਹੜੀ ਆ ਹੋਣੀ ਚਾਹੀਦੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਪਰ ਹੁਣ ਜਿਹੜਾ ਕੋਈ ਨਵਾਂ ਆਇਆ ਜੀ ਪਹਿਲੇ ਵਾਰੀ ਕੈਨੇਡਾ ਦੇ ਵਿੱਚ, ਹੁਣ ਉਹ ਪਹਿਲੀ ਵਾਰੀ ਆਇਆ, ਉਹਨੂੰ ਨਹੀਂ ਪਤਾ ਵੀ ਕੀ ਕੁਝ ਚੱਲ ਰਿਹਾ, ਕੀ ਇੰਸ਼ੋਰੈਂਸ ਆ।
ਹਾਂਜੀ
ਇੰਡੀਆ 'ਚ ਇੰਸ਼ੋਰੈਂਸ ਲੋਕ ਕਰਾਉਂਦੇ ਆ, ਬਹੁਤ ਵੱਡੇ ਪੱਧਰ ਤੇ ਕਰਾਉਂਦੇ ਆ, ਪਰ ਫਿਰ ਵੀ ਮਿਡਲ ਕਲਾਸ ਫੈਮਿਲੀਜ਼ ਨੇ ਉੱਥੇ ਅਜੇ ਵੀ ਉਹ ਇੰਸ਼ੋਰੈਂਸ, ਲਾਈਫ ਇੰਸ਼ੋਰੈਂਸ ਲੈਣ ਦਾ ਉਹ ਅਜੇ ਤੱਕ ਰਿਵਾਜ ਮੈਂ ਕਹਿ ਸਕਦੀ ਹਾਂ ਉੱਥੇ ਹਜੇ ਆਇਆ ਨਹੀਂ।
ਹਾਂਜੀ ਹਾਂਜੀ
ਹੁਣ ਉਹ ਇੰਡੀਆ ਤੋਂ ਇੱਥੇ ਆਉਂਦੇ ਆ ਤੇ ਉਹਨਾਂ ਨੂੰ ਪਤਾ ਨਹੀਂ ਪਹਿਲੇ ਨੰਬਰ ਤੇ ਉਹਨਾਂ ਨੂੰ ਕਿਹੜੀ ਇੰਸ਼ੋਰੈਂਸ ਬਾਏ ਕਰ ਲੈਣੀ ਚਾਹੀਦੀ ਹੈ ਜੇ ਉਹ ਬਹੁਤ ਨਵੇਂ ਆ, ਬਹੁਤੇ ਨਵੇਂ ਆਏ ਹੋਏ ਆ ਕੈਨੇਡਾ।
ਹਾਂਜੀ ਹਾਂਜੀ ਬਿਲਕੁਲ ਜੀ। ਦੇਖੋ, ਜਿੱਦਾਂ ਤੁਸੀਂ ਗੱਲ ਕੀਤੀ ਜੀ, ਬਿਲਕੁਲ ਹਰੇਕ ਮੁਲਕ ਦਾ ਜੀ, ਹਰੇਕ ਜਗ੍ਹਾ ਦਾ ਸਿਸਟਮ ਡਿਫਰੈਂਟ ਹੈ।
ਹਾਂਜੀ,
ਹੁਣ ਜਦੋਂ ਆਪਾਂ ਇੰਡੀਆ ਸੀਗੇ ਜੀ, ਉਦੋਂ ਪਤਾ ਸੀਗਾ, ਕਦੀ ਆਪਾਂ ਮਾਰਗੇਜ ਵੀ ਨਹੀਂ ਸੁਣਿਆ ਸੀ ਵੀ ਹੁੰਦਾ ਕੀ ਹੁੰਦਾ mortgage, right?
ਸੁਣਿਆ ਸੀ, ਬਿਲਕੁਲ ਵੀ ਨਹੀਂ।
You know loan, liabilities, ਇਹ ਚੀਜ਼ਾਂ ਜਿਹੜੀਆਂ ਬਹੁਤ ਰੇਅਰ ਕਿਸੇ ਕਿਤੋਂ ਸੁਣਦੇ ਸੀਗੇ।
ਜੇ ਸੁਣਦੇ ਸੀ ਤਾਂ ਕਹਿੰਦੇ ਸੀ ਅੱਛਾ ਕਰਜ਼ਾ ਲੈ ਲਿਆ।
ਹਾਂਜੀ, ਕਰਜ਼ਾ ਲੈ ਲਿਆ, ਰਾਈਟ। ਸੋ ਉੱਥੇ ਹੁਣ ਦੇਖੋ ਜੀ, ਘਰ ਫ੍ਰੀ ਹੁੰਦੇ ਸੀਗੇ, ਲਾਈਕ you ਨੋ ਕਾਰਾਂ ਫ੍ਰੀ ਨੇ, ਤੁਹਾਡੇ ਕੋਈ ਲੋਨ ਲੂਨ ਨਹੀਂ ਹੈਗੇ।
ਯਾ
ਸੋ ਇਸ ਕਰਕੇ ਇੰਸ਼ੋਰੈਂਸ ਦਾ ਇੰਨਾ ਜ਼ਿਆਦਾ you know ਉਸ ਪਾਸੇ ਧਿਆਨ ਨਹੀਂ ਦਿੰਦੇ ਸੀ ਲੋਕ।
ਨਹੀਂ
ਹੁਣ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਜੀ, ਜੇ ਆਪਾਂ ਦੇਖਦੇ ਹਾਂ, ਲਾਈਕ you know majority ਲੋਕਾਂ ਨੇ ਲਾਈਕ you ਨੋ ਮਾਰਗੇਜ ਲਈ ਹੋਈ ਹੈ ਜਾਂ ਕੋਈ ਕਾਰ ਦਾ ਖਰਚਾ ਜਾਂ ਕੋਈ ਬਿਜ਼ਨਸ ਦੇ ਲੋਨ ਨੇ।
ਜੀ
ਸੋ ਇਸ ਕਰਕੇ ਜਦੋਂ ਆਪਾਂ ਗੱਲ ਕਰਦੇ ਹਾਂ, ਇਹ ਜ਼ਰੂਰੀ ਹੋ ਜਾਂਦਾ ਹੈ ਜੀ ਜਦੋਂ ਵੀ ਆਪਾਂ ਮਾਰਗੇਜ ਫੈਕਟਰ ਦੀ ਗੱਲ ਕਰਦੇ ਹਾਂ।
ਜੀ ਜੀ
ਪਰ ਨਾਲ ਦੀ ਨਾਲ ਜਦੋਂ ਤੁਸੀਂ ਪੁੱਛ ਰਹੇ ਹੋ ਜੀ ਵੀ ਜਿਹੜਾ ਕੋਈ ਨਵਾਂ ਆਉਂਦਾ ਆ, ਹੁਣ ਜਦੋਂ ਕੋਈ ਨਵਾਂ ਆਉਂਦਾ ਜੀ, ਉਹਦੇ ਵਾਸਤੇ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈ ਵੀ ਉਹ ਤੁਹਾਡੇ ਕੋਲ ਇੰਸ਼ੋਰੈਂਸ ਹੋਣੀ ਚਾਹੀਦੀ ਹੈ। ਜੇ ਚਾਹੇ ਕੋਈ ਪੀਆਰ ਇੱਥੇ ਆ ਕੇ ਲੈਂਡ ਕਰ ਰਿਹਾ, ਚਾਹੇ ਕੋਈ ਵਿਜ਼ਟਰ ਤੇ ਆ ਰਿਹਾ ਜੀ, ਚਾਹੇ ਕੋਈ ਵਰਕ ਪਰਮਿਟ ਤੇ ਆ ਰਿਹਾ, ਕਿਉਂਕਿ ਉਹਨਾਂ ਦਾ ਜਿਹੜਾ ਐਮਐਸਪੀ ਕਾਰਡ ਹੈ ਜੀ, ਜਿਹਨੂੰ ਹੈਲਥ ਕਾਰਡ ਆਪਾਂ ਕਹਿ ਦਿੰਦੇ ਹਾਂ, ਉਹਨੂੰ ਆਉਣ ਨੂੰ ਤਕਰੀਬਨ ਤਿੰਨ ਮਹੀਨੇ ਦਾ ਟਾਈਮ ਲੱਗ ਜਾਂਦਾ।
ਜੀ
ਹੁਣ ਜਦੋਂ ਤੁਸੀਂ ਲੈਂਡ ਕਰਦੇ ਹੋ ਜੀ ਆ ਕੇ, ਹੁਣ ਤੁਹਾਡੇ ਕੋਲ ਕੋਈ ਇੰਸ਼ੋਰੈਂਸ ਜੇ ਨਹੀਂ ਹੈਗੀ ਤੇ ਰੱਬ ਨਾ ਕਰੇ ਕੋਈ ਮੈਡੀਕਲ ਐਮਰਜੈਂਸੀ ਹੋ ਗਈ, ਕੋਈ ਇੱਕਦਮ ਸੱਟ ਪੇਟ ਲੱਗ ਗਈ, ਕੋਈ ਇਲਨੈਸ ਹੋ ਗਈ, you know ਕੋਈ ਐਕਸੀਡੈਂਟ ਹੋ ਗਿਆ, ਰੱਬ ਨਾ ਕਰੇ ਕੋਈ ਵੀ ਚੀਜ਼ ਇੱਦਾਂ ਦੀ ਹੋ ਜਾਂਦੀ ਹੈ, ਉਹਦਾ ਖਰਚਾ ਜਿਹੜਾ ਫਿਰ ਤੁਹਾਨੂੰ ਆਪ ਦੇਣਾ ਪੈਣਾ ਹੈ।
ਹਾਂਜੀ।
ਸੋ ਉਸ ਚੀਜ਼ ਨੂੰ ਪ੍ਰੋਟੈਕਟ ਕਰਨ ਵਾਸਤੇ ਜਦੋਂ ਕੋਈ ਨਵਾਂ ਆਉਂਦਾ ਜੀ, ਆਪਣੀ ਜਿੰਨੀ ਵੀ ਤੁਸੀਂ ਅਫੋਰਡ ਕਰ ਸਕਦੇ ਹੋ, ਪੰਜਾਹ ਹਜ਼ਾਰ ਦੀ, ਪੱਚੀ ਹਜ਼ਾਰ ਦੀ, ਲੱਖ ਡਾਲਰ ਦੀ, you know ਦੋ ਲੱਖ ਦੀ, ਤਿੰਨ ਲੱਖ ਦੀ, ਜੋ ਵੀ ਇੰਸ਼ੋਰੈਂਸ ਲੈਣਾ ਚਾਹੁੰਦੇ ਹੋ, ਜ਼ਰੂਰ ਕਰਵਾ ਕੇ ਰੱਖੋ। ਖਾਸ ਕਰਕੇ ਜੇ ਤੁਹਾਨੂੰ ਪਤਾ ਤੁਹਾਨੂੰ ਕੋਈ ਮੈਡੀਕਲ ਕੰਡੀਸ਼ਨਸ ਹੈਗੀਆਂ ਨੇ, ਫਿਰ ਤਾਂ ਇੱਕ ਜ਼ਰੂਰ ਆਪਣੇ ਵਾਸਤੇ ਜਿਹੜੀ ਪ੍ਰੋਪਰ ਇੰਸ਼ੋਰੈਂਸ ਆ ਉਹ ਜ਼ਰੂਰ ਡਿਜ਼ਾਈਨ ਕਰਵਾਓ। ਸੋ ਜਦੋਂ ਇੱਕ ਵਾਰੀ ਆਪਣੇ ਕੋਲੇ, ਜਿੱਦਾਂ ਆਪਾਂ ਗੱਲ ਕੀਤੀ ਜੀ, ਨਵਾਂ ਆ ਗਿਆ, ਉਸ ਤੋਂ ਬਾਅਦ 'ਚ ਫਿਰ ਜਦੋਂ ਤੁਸੀਂ ਇੱਥੇ ਆ ਕੇ ਲਾਈਕ you know settle ਹੋ ਜਾਂਦੇ ਹੋ, ਫਿਰ ਉਸ ਤੋਂ ਬਾਅਦ ਤੁਹਾਡੇ ਕੰਮ ਦੇ ਬੇਸ ਤੇ ਜੀ, ਹੋ ਸਕਦਾ ਤੁਸੀਂ ਕੰਮ ਇੱਦਾਂ ਦਾ ਕਰ ਰਹੇ ਹੋ ਜਿੱਥੇ ਸੱਟ ਪੇਟ ਦੇ ਚਾਂਸ ਜ਼ਿਆਦਾ ਹੋਣ, ਉੱਥੇ ਡਿਸੇਬਿਲਟੀ ਇੰਸ਼ੋਰੈਂਸ ਤੁਹਾਡੇ ਵਾਸਤੇ ਜ਼ਰੂਰੀ ਹੈ। You know ਉਸ ਤੋਂ ਬਾਅਦ ਜੇ ਤੁਸੀਂ ਕੋਈ ਲੋਨ ਲੈ ਲਿਆ, ਕੋਈ ਘਰ ਲੈ ਲਿਆ, ਕੋਈ ਅਪਾਰਟਮੈਂਟ ਲੈ ਲਿਆ, ਕੋਈ ਵੀ ਚੀਜ਼ ਹੈ, ਹੁਣ ਤੁਹਾਨੂੰ ਪਤਾ ਵੀ ਮੇਰੀ ਫੈਮਿਲੀ ਵੀ ਹੈਗੀ ਹੈ, ਉੱਥੇ ਫਿਰ ਤੁਹਾਡੀ ਲਾਈਫ ਇੰਸ਼ੋਰੈਂਸ ਆ ਜਾਂਦੀ ਹੈ ਜੀ। ਸੋ ਇਹ ਸਾਰੀਆਂ ਚੀਜ਼ਾਂ ਸਟੇਜਿਸ ਦੇ ਵਿੱਚ ਹੁੰਦੀਆਂ ਨੇ। ਸੋ ਇੱਕ ਐਕਸਪੀਰੀਅੰਸ ਐਡਵਾਈਜ਼ਰ ਨਾਲ ਜਦੋਂ ਤੁਸੀਂ ਬੈਠ ਕੇ ਗੱਲ ਕਰਦੇ ਹੋ ਜੀ, ਉਹ ਤੁਹਾਨੂੰ ਗਾਈਡ ਕਰ ਸਕਦੇ ਵੀ ਤੁਹਾਡੇ ਵਾਸਤੇ ਕਿਹੜਾ ਪਲਾਨ ਫਿੱਟ ਬੈਠੂਗਾ। ਸੋ ਅਗੇਨ ਇੱਥੇ ਉਹੀ ਗੱਲ ਆ ਜਾਂਦੀ ਵੀ ਆਪਾਂ ਹਰੇਕ ਨੂੰ ਨਹੀਂ ਕਹਿੰਦੇ ਵੀ ਤੁਸੀਂ ਆਓ ਜੀ, ਲਾਈਫ ਇੰਸ਼ੋਰੈਂਸ ਕਰਾ ਲਓ ਜਾਂ ਸਾਰੀ ਕ੍ਰਿਟੀਕਲ ਕਰਾ ਲਓ ਜਾਂ ਡਿਸੇਬਿਲਿਟੀ ਕਰਾ ਲਓ। ਇਹ ਤੁਹਾਡੀ ਜ਼ਰੂਰਤ ਮੁਤਾਬਕ ਜਿਹੜੇ ਪਲਾਨ ਦੀ ਤੁਹਾਨੂੰ ਲੋੜ ਆ, ਉਹ ਤੁਹਾਡੇ ਵਾਸਤੇ ਤਿਆਰ ਕੀਤਾ ਤਾਂ ਤੁਹਾਡੇ ਵਾਸਤੇ ਹੋਣਾ ਚਾਹੀਦਾ, ਤਾਂ ਕਿ ਕੱਲ੍ਹ ਨੂੰ ਜੇ ਲੋੜ ਆਵੇ, ਤੁਹਾਨੂੰ ਤੁਹਾਡੇ ਕੋਲੇ ਪਿਆ, ਤੁਹਾਨੂੰ ਪਤਾ ਵੀ ਤੁਹਾਡੇ ਕੰਮ ਵੀ ਆਏਗਾ।
ਤੁਹਾਨੂੰ ਪਹਿਲਾਂ ਨੌਲੇਜ ਹੋਣੀ ਚਾਹੀਦੀ ਹੈ ਵੀ ਜਦੋਂ ਤੁਸੀਂ ਕਿਸੇ ਹੋਰ ਕੰਟਰੀ ਦੇ ਵਿੱਚ ਜਾਣਾ, ਉੱਥੇ ਤੁਹਾਡੇ ਕੋਲ ਕਵਰੇਜ ਕਿਹੜੀ ਹੈ।
ਹਾਂਜੀ।
ਜੇ ਤੁਹਾਨੂੰ ਗਵਰਨਮੈਂਟ ਵੱਲੋਂ ਪ੍ਰੋਵਾਈਡਡ ਹੈਗੀ ਹੈ।
ਯੈਸ
ਹੁਣ ਜਿਹੜੇ ਸਟੂਡੈਂਟ ਆਉਂਦੇ ਉਹਨਾਂ ਨੂੰ ਨਹੀਂ ਪ੍ਰੋਵਾਈਡਡ, ਉਹਨਾਂ ਨੂੰ ਕਈਆਂ ਨੂੰ ਕਾਲਜ ਵੱਲੋਂ ਪ੍ਰੋਵਾਈਡ ਹੁੰਦੀ ਹੈ ਥੋੜੀ ਬਹੁਤ, ਜਾਂ ਕਈਆਂ ਨੂੰ ਉਹ ਪੇ ਕਰਨੀ ਪੈਂਦੀ ਹੈ।
ਹਾਂਜੀ। ਹਾਂਜੀ।
ਪਰ ਉਹਦਾ ਪ੍ਰੋਸੈਸ ਜਿਵੇਂ ਤੁਸੀਂ ਦੱਸਿਆ ਕਿ ਉਹ ਤਿੰਨ ਮਹੀਨਿਆਂ ਦਾ, ਤਿੰਨ ਮਹੀਨੇ ਤੋਂ ਪਹਿਲਾਂ ਪਹਿਲਾਂ ਕਾਰਡ ਬਣ ਕੇ ਨਹੀਂ ਆਉਂਦਾ।
ਹਾਂਜੀ।
ਹੁਣ ਹੋ ਸਕਦਾ ਹੈ ਕਿ ਅਸੀਂ ਇਹ ਕਹਿੰਦੇ ਹਾਂ ਕਿ ਅਸੀਂ ਤਾਂ ਹੈਲਥੀ ਹਾਂ, ਸਾਨੂੰ ਕੁਝ ਹੋਇਆ ਹੀ ਨਹੀਂ, ਅਸੀਂ ਬਹੁਤ ਵਧੀਆ ਸਾਡੀ ਸਿਹਤ ਹੈ। ਹੋ ਸਕਦਾ ਤੁਹਾਨੂੰ ਐਨਵਾਇਰਮੈਂਟ ਸੂਟ ਨਾ ਕਰੇ, ਹੋ ਸਕਦਾ ਤੁਹਾਨੂੰ ਜ਼ਿਆਦਾ ਠੰਡ ਨਾ ਸੂਟ ਕਰਦੀ ਹੋਵੇ, ਜ਼ਿਆਦਾ ਗਰਮੀ ਨਾ ਸੂਟ ਕਰਦੀ ਹੋਵੇ, ਰੱਬ ਨਾ ਕਰੇ ਕੋਈ ਨਾ ਕੋਈ ਤੁਹਾਨੂੰ ਹੈਲਥ ਕੰਡੀਸ਼ਨ ਆ ਜਾਂਦੀ ਹੈ ਉਹਨਾਂ ਤਿੰਨ ਮਹੀਨਿਆਂ ਦੇ ਵਿੱਚ ਹੀ, ਤੇ ਤੁਹਾਡੇ ਕੋਲ ਕੋਈ ਕਵਰੇਜ ਵੀ ਨਹੀਂ।
ਹਾਂਜੀ। ਬਿਲਕੁਲ। ਹਾਂਜੀ। ਹਾਂਜੀ।
ਤੇ ਇੱਕ ਇਹ ਵੀ ਦੱਸ ਦਿਓ ਜੀ ਵਿਊਅਰਸ ਨੂੰ ਕਿ ਜੇ ਅਸੀਂ ਕਵਰੇਜ ਲੈਂਦੇ ਆ, ਰਾਈਟ ਅਵੇ ਲੈਂਦੇ ਆ, ਤਾਂ ਰਾਈਟ ਅਵੇ ਤੁਹਾਡੀ ਕਵਰੇਜ ਨਹੀਂ ਹੁੰਦੀ, ਤੁਹਾਨੂੰ ਘੱਟੋ ਘੱਟ ਚੌਵੀ ਘੰਟੇ ਜ਼ਰੂਰ ਲੱਗਦੇ।
ਹਾਂਜੀ, ਸੋ ਉਹਦੇ ਚ ਅਗੇਨ ਜੀ, ਜਿੱਦਾਂ ਤੁਸੀਂ ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਗੈਪ ਪੀਰੀਅਡ ਜਾਂ ਵੇਟਿੰਗ ਪੀਰੀਅਡ ਕਹਿ ਦਿੰਦੇ ਆ ਜੀ ਉਹਨੂੰ। ਫੋਰ ਐਗਜ਼ਾਮਪਲ, ਕੋਈ ਕੋਈ ਇੱਥੇ ਆ ਗਿਆ ਜੀ, ਰਾਈਟ, ਉਹਨਾਂ ਨੇ ਆਉਣ ਤੋਂ ਪਹਿਲਾਂ ਨਹੀਂ ਕਰਾਈ, ਹੁਣ ਜੇ ਆ ਕੇ ਇੱਕ ਦੋ ਦਿਨ ਬਾਅਦ ਕਰਾਉਂਦੇ ਜੀ, ਉਹਦੇ ਚ ਤੁਹਾਨੂੰ ਗੈਪ ਪੀਰੀਅਡ ਹੋ ਸਕਦਾ ਵੀ ਤੁਹਾਡਾ ਚੌਵੀ ਘੰਟੇ ਲੱਗਣਗੇ। ਆਮ you know ਜੇ ਹਫਤੇ ਤੋਂ ਜ਼ਿਆਦਾ ਹੋ ਜਾਂਦਾ, ਫਿਰ ਕਈ ਕੰਪਨੀ ਕਹਿੰਦੀਆਂ ਲਾਈਕ ਸੱਟ ਵਾਲੀ ਚੌਵੀ ਘੰਟੇ 'ਚ, ਪਰ ਜੇ ਕੋਈ ਇਲਨੈਸ ਹੋ ਗਈ ਅਠਤਾਲੀ ਆਵਰਸ, ਜ਼ਿਆਦਾ ਵੀ ਹੋ ਸਕਦੀ ਹੈ।
ਜ਼ਿਆਦਾ ਵੀ ਹੋ ਸਕਦਾ।
ਹੁਣ ਜੇ ਕਿਸੇ ਨੂੰ ਮਹੀਨਾ ਹੋ ਗਿਆ ਜੀ ਆਏ ਨੂੰ ਇੱਥੇ, ਫਿਰ ਕੰਪਨੀਆਂ ਕਹਿੰਦੀਆਂ ਵੀ ਅਸੀਂ ਪੰਜ ਦਿਨ ਤੋਂ ਲੈ ਕੇ ਹਫਤਾ, depending on company to company, ਵੀ ਉਨੀ ਦੇਰ ਵੇਟ ਕਰਨੀ ਪੈਣੀ ਹੈ, ਨਹੀਂ ਤਾਂ ਤੁਹਾਡੀ।
ਹੂੰ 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 ਹੂੰ
ਸੋ ਕਿਸੇ ਨੂੰ ਮਹੀਨਾ ਹੋ ਗਿਆ ਜੀ, ਹੁਣ ਅੱਜ ਅਚਾਨਕ ਸੱਟ ਲੱਗ ਗਈ, ਬੰਦਾ ਕਹਿੰਦਾ ਮੈਂ ਹੁਣੇ ਕਾਲ ਕਰਕੇ ਵੀ ਇੰਸ਼ੋਰੈਂਸ ਲੈ ਕੇ ਚੱਲ ਜਾਵਾਂ।
ਹੂੰ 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 ਇਹ ਨਹੀਂ ਹੋਣੀ।
ਸੋ ਉਹ ਚੀਜ਼ ਨਹੀਂ ਹੋਣੀ।
ਹੂੰ।
ਸੋ ਇਸ ਕਰਕੇ ਦੇਖੋ, ਹਮੇਸ਼ਾ ਮੈਂ ਇਹੀ ਕਹਿਣਾ ਹੁੰਦਾ ਜੀ, ਇੰਸ਼ੋਰੈਂਸ ਜਿੰਨੀ ਵੀ ਤੁਸੀਂ ਅਫੋਰਡ ਕਰ ਸਕਦੇ ਹੋ ਨਾ, ਕਈ ਇਹ ਜਿਹੜਾ ਮਿਥ ਬਣਿਆ ਵੀ ਬਹੁਤ ਐਕਸਪੈਂਸਿਵ ਹੈ, ਬਹੁਤ ਐਕਸਪੈਂਸਿਵ ਹੈ, ਉਹਦੇ ਕਰਕੇ ਹੀ ਆਪਾਂ ਇਹ ਸਾਰਾ ਪ੍ਰੋਗਰਾਮ ਕਰਦੇ ਹਾਂ। ਸੋ ਤੁਸੀਂ ਇੱਕ ਵਾਰੀ ਐਡਵਾਈਜ਼ਰ ਨਾਲ ਬੈਠ ਕੇ ਦੇਖੋ, ਡਿਸਕਸ ਕਰੋ, ਤੁਹਾਨੂੰ ਆਈਡੀਆ ਹੋਣਾ ਚਾਹੀਦਾ ਵੀ ਤੁਹਾਡੀ ਕਾਸਟ, ਜੇ ਚਾਹੇ ਕੋਈ ਤੁਹਾਡੇ ਕੋਲੇ ਕੋਈ ਗੈਸਟ ਆ ਰਿਹਾ, ਕੋਈ ਤੁਹਾਡਾ ਰਿਲੇਟਿਵ ਆ ਰਿਹਾ, ਹਫਤੇ ਲਈ ਆ ਰਿਹਾ, ਦੋ ਦਿਨ ਲਈ ਆ ਰਿਹਾ, ਮਹੀਨੇ ਲਈ ਆ ਰਿਹਾ, ਇੱਕ ਪ੍ਰੋਪਰ ਜਿਹੜਾ ਪਲਾਨ ਆ ਉਹਨੂੰ ਜ਼ਰੂਰ ਆਪਦੇ ਵਾਸਤੇ ਡਿਜ਼ਾਈਨ ਕਰਵਾਓ ਜੀ।
ਬਿਲਕੁਲ, ਕਿਉਂਕਿ ਇਹ ਹੈ ਕਿ ਜੇ ਕੋਈ ਹੈਲਥ ਕੰਡੀਸ਼ਨ ਨੇ ਆਉਣਾ, ਉਹਨੇ ਦੱਸ ਕੇ ਨਹੀਂ ਆਉਣਾ। ਇਹ ਇਹ ਨਹੀਂ ਹੈ ਕਿ ਜੇ ਤਿੰਨ ਮਹੀਨੇ ਤੁਹਾਡੀ ਹੈਲਥ ਕੰਡੀਸ਼ਨ ਨਹੀਂ ਆਈ, ਤੁਸੀਂ ਇੰਸ਼ੋਰੈਂਸ ਵੀ ਲੈ ਲਈ ਤਾਂ ਤੁਸੀਂ ਕਹਿੰਦੇ ਇਹ ਤਾਂ ਪੈਸੇ ਖਰਾਬ ਕੀਤੇ।
ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ, ਪੀਸ ਆਫ ਮਾਈਂਡ ਹੈ ਜੀ ਇਹ।
ਸੋ ਇਹ ਕਿ ਸਟ੍ਰੈਸ ਫ੍ਰੀ ਤੁਸੀਂ ਹੈਗੇ ਆ, ਸੋ ਪੀਸ ਆਫ ਮਾਈਂਡ ਹੈ ਤੁਹਾਡਾ, ਤੁਸੀਂ ਆਪਣੇ ਆਪ ਨੂੰ ਸਿਕਿਉਰ ਫੀਲ ਕਰਦੇ ਆ।
ਹਾਂਜੀ। ਹਾਂਜੀ।
ਪਰ ਨਿੱਢਰ ਸਾਹਿਬ, ਜਿਵੇਂ ਹੁਣ ਵਰਕ ਪਰਮਿਟ ਤੇ ਲੋਕ ਆਉਂਦੇ ਆ, ਸਟੂਡੈਂਟ ਲੋਕ ਆਉਂਦੇ ਆ, ਉਹ ਇੰਸ਼ੋਰੈਂਸ ਤਾਂ ਲੈ ਸਕਦੇ ਆ, ਪਰ ਕੋਈ ਰਿਸਟ੍ਰਿਕਸ਼ਨ ਹੈਗੀ ਹੈ ਉਹਨਾਂ ਤੇ?
ਹਾਂਜੀ। ਹਾਂਜੀ, ਦੇਖੋ, ਰਿਸਟ੍ਰਿਕਸ਼ਨ ਇਦਾਂ ਹੁੰਦੀ ਆ। ਦੇਖੋ, ਪਹਿਲਾਂ ਤਾਂ ਇਹ ਕਾਫੀ ਕੰਪਨੀ ਜਿਹੜੀਆਂ, ਜੇ ਸਟੂਡੈਂਟ ਦੀ ਗੱਲ ਕਰਦੇ ਆ ਜੀ, ਰਾਈਟ, ਉਹਨਾਂ ਦੀ ਲਾਈਫ ਇੰਸ਼ੋਰੈਂਸ ਪ੍ਰੋਵਾਈਡ ਨਹੀਂ ਕਰਾਉਂਦੀਆਂ ਸੀਗੀਆਂ।
ਹੂੰ ਹੂੰ ਹੂੰ
ਹੁਣ you know ਕੰਪਨੀਆਂ ਦੇਖ ਲਿਆ ਵੀ ਓਕੇ, ਸਟੂਡੈਂਟ ਆ ਰਹੇ ਨੇ, ਮੁੜ ਕੇ ਬਾਅਦ ਚੋਂ ਇੱਥੇ ਹੀ ਸੈਟਲ ਵੀ ਹੋ ਰਹੇ ਨੇ।
ਜੀ
ਸੋ ਹੁਣ ਉਹਨਾਂ ਨੇ ਜਿੱਦਾਂ ਸਟੂਡੈਂਟ ਵਾਸਤੇ ਵੀ ਢਾਈ ਲੱਖ ਤੱਕ ਜਿਹੜੀ ਕੋਈ ਲਾਈਫ ਇੰਸ਼ੋਰੈਂਸ ਕਰਾਉਣਾ ਚਾਹੁੰਦਾ ਜੀ, ਉਹ ਕਰਵਾ ਸਕਦੇ ਆ।
ਉਹਦੀ ਕਾਸਟ ਵੀ ਪੱਚੀ ਡਾਲਰ, ਸਤਾਈ ਡਾਲਰ ਪਰ ਮੰਥ ਜਿਹੜੀ ਕਾਸਟ ਪੈਂਦੀ ਹੈ, ਸੋ ਜ਼ਿਆਦਾ ਕਾਸਟ ਵੀ ਨਹੀਂ ਹੈਗੀ ਉਹਦੀ।
ਹੂੰ ਹੂੰ
ਨਾਲ ਦੀ ਨਾਲ ਜਿਹੜੇ ਵਰਕ ਪਰਮਿਟ ਤੇ ਹੈ ਜੀ, ਪਹਿਲਾਂ you know ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਕੋਈ ਕੰਪਨੀ ਕਹਿੰਦੀ ਸੀ ਢਾਈ ਲੱਖ ਤੱਕ ਦੇਣਾ, ਫਿਰ ਕੰਪਨੀ ਨੇ ਵਧਾ ਕੇ ਪੰਜ ਲੱਖ ਤੱਕ ਕਰ ਦਿੱਤਾ। ਹੁਣ ਮਿਲੀਅਨ ਡਾਲਰ ਤੱਕ ਜਿਹੜਾ ਕੋਈ ਵਰਕ ਪਰਮਿਟ ਤੇ ਵੀ ਹੈ ਜੀ, ਉਹ ਵੀ ਆਪਣੀ ਲਾਈਫ ਇੰਸ਼ੋਰੈਂਸ ਕਰਾ ਸਕਦੇ ਆ, ਕ੍ਰਿਟੀਕਲ ਇਲਨੈਸ ਵੀ ਕਰਵਾ ਸਕਦੇ ਆ, ਡਿਸੇਬਿਲਟੀ ਇੰਸ਼ੋਰੈਂਸ ਵੀ ਕਰਾ ਸਕਦੇ ਆ।
ਰਾਈਟ।
ਜਿਹੜੀ ਇੱਕ ਮੇਨ ਰਿਸਟ੍ਰਿਕਸ਼ਨ ਉਹ ਇਹ ਹੈ ਜੀ ਕਿ ਜਿਹੜਾ ਤੁਹਾਡਾ ਵਰਕ ਪਰਮਿਟ ਆ, ਉਹ ਘੱਟੋ ਘੱਟ ਤਿੰਨ ਮਹੀਨੇ ਵਾਸਤੇ ਵੈਲਿਡ ਹੋਣਾ ਚਾਹੀਦਾ ਹੈ। ਪਹਿਲਾਂ ਇਹ ਹੁੰਦਾ ਸੀਗਾ ਜੀ ਸਾਲ, ਫਿਰ ਹੋ ਗਿਆ ਛੇ ਮਹੀਨੇ, ਹੁਣ ਹੈਗਾ ਜੀ ਵੀ ਤਿੰਨ ਮਹੀਨੇ ਤੱਕ ਤੁਹਾਡਾ ਵੈਲਿਡ ਹੋਣਾ ਚਾਹੀਦਾ। ਸੋ ਅਗੇਨ ਕੰਪਨੀਆਂ ਕੋਸ਼ਿਸ਼ ਕਰ ਰਹੀਆਂ ਵੀ ਸੌਖੇ ਤੋਂ ਸੌਖਾ ਕਰ ਸਕੀਏ। You know ਉਹਨਾਂ ਨੂੰ ਪਤਾ ਹੈ ਵੀ ਚਾਹੇ ਕੋਈ ਸਟੂਡੈਂਟ ਆ ਰਿਹਾ ਜੀ, ਚਾਹੇ ਕੋਈ ਵਰਕ ਪਰਮਿਟ ਤੇ ਆ ਰਿਹਾ, ਵੀ ਇਵੈਂਚੁਅਲੀ ਉਹਨਾਂ ਨੇ ਇੱਥੇ ਹੀ ਸੈਟਲ ਡਾਊਨ ਹੋਣਾ ਆ। Like you know main goal ਉਹਨਾਂ ਦਾ ਇਹੀ ਹੈ। ਸੋ ਇਸ ਕਰਕੇ ਉਹ ਚਾਹੁੰਦੇ ਵੀ ਉਹ ਵੇਟ ਨਾ ਕਰਨੀ ਪਵੇ ਉਹਨਾਂ ਨੂੰ, ਵੀ ਉਹਨਾਂ ਨੂੰ ਜਿਹੜਾ ਜੇ ਕੋਈ ਅੱਜ ਯੰਗ ਆਇਆ ਜੀ, ਬਿਲਕੁਲ ਹੈਲਦੀ ਨੇ, ਫਿਟ ਨੇ, ਓਬਵੀਅਸਲੀ ਉਹਨਾਂ ਨੂੰ ਰੇਟ ਘੱਟ ਮਿਲੇਗਾ, ਰਾਈਟ? ਹੁਣ ਬੰਦਾ ਕਹਿੰਦਾ ਯਾਰ ਵੇਟ ਕਰਦੇ ਆ, ਕੋਈ ਨਹੀਂ, ਪੀਆਰ ਵਾਲਿਆਂ ਤੋਂ। ਉਹ ਪੀਆਰ ਹੁੰਦੇ ਹੁੰਦੇ ਪੰਜ ਸਾਲ ਲੱਗ ਜਾਂਦੇ ਆ, ਰਾਈਟ? ਤੇ ਤਦ ਤੱਕ ਤੁਹਾਡੀ ਏਜ ਵੀ ਵੱਧ ਗਈ, ਜੇ ਕੋਈ ਨਾਲ ਬੀਪੀ, ਸ਼ੂਗਰ ਕੋਈ ਹੋਰ ਐਡ ਹੋ ਗਿਆ, ਹੋਰ ਹੋਰ ਚੀਜ਼ਾਂ ਆ ਗਈਆਂ, ਹੈਲਥ ਇਸ਼ੂਜ਼ ਆ ਗਏ, ਉਹਦੇ ਕਰਕੇ ਰੇਟ ਹੋਰ ਵੱਧ ਸਕਦਾ। ਸੋ ਇਸ ਕਰਕੇ ਤੁਸੀਂ ਜਦੋਂ ਵੀ ਕੋਈ ਵੀ ਆਇਆ, ਚਾਹੇ ਵਰਕ ਪਰਮਿਟ ਤੇ ਹੋ, ਚਾਹੇ ਸਟੂਡੈਂਟ ਨੇ, ਚਾਹੇ ਕੋਈ you know PR ਸਿੱਧਾ ਆ ਰਿਹਾ, ਜ਼ਰੂਰ ਇੱਕ ਵਾਰੀ ਆਪਣੇ ਐਡਵਾਈਜ਼ਰ ਨਾਲ ਬੈਠ ਕੇ ਦੇਖ ਲਓ ਵੀ ਤੁਹਾਡੇ ਵਾਸਤੇ ਕਿਹੜੀਆਂ ਆਪਸ਼ਨਸ ਅਵੇਲੇਬਲ ਨੇ ਤੇ ਉਸ ਚੀਜ਼ ਦਾ ਜ਼ਰੂਰ ਫਾਇਦਾ ਉਠਾਓ, ਕਿਉਂਕਿ ਜੇ ਅਰਲੀ ਕਰਾਉਂਦੇ ਆ ਜੀ, ਓਨਾ ਹੀ ਤੁਹਾਡੇ ਵਾਸਤੇ ਉਹ ਫਾਇਦੇਮੰਦ ਰਹਿੰਦੀ ਹੈ।
ਅੱਛਾ, ਜੇ ਕੋਈ ਬਿਜ਼ਨਸ ਕਰ ਰਿਹਾ, ਉਹਨਾਂ ਦੇ ਲਈ ਇੰਸ਼ੋਰੈਂਸ ਦੇ ਆਪਸ਼ਨ ਕਿਹੜੇ-ਕਿਹੜੇ ਹੋ ਸਕਦੇ ਆ?
ਹਾਂਜੀ। ਹਾਂਜੀ, ਹੁਣ ਕਈ ਕੰਪਨੀਆਂ ਦਾ ਜੀ ਜਿਹੜੇ ਬਿਜ਼ਨਸ ਓਨਰਸ ਨੇ, ਉਹਨਾਂ ਵਾਸਤੇ ਸਪੈਸ਼ਲੀ ਜਿਹੜੀਆਂ ਇੰਸ਼ੋਰੈਂਸ ਡਿਜ਼ਾਈਨ ਕੀਤੀਆਂ ਨੇ plans, you know executive plan ਕਈ ਉਹਨਾਂ ਦੇ ਕੰਪਨੀ ਨੇ ਨਾਮ ਦੇ ਦਿੱਤੇ ਨੇ, ਕੋਈ ਕੀ ਪਰਸਨ ਇੰਸ਼ੋਰੈਂਸ ਹੋ ਗਈ, ਜਿਹੜਾ ਹੁਣ ਪਤਾ ਵੀ ਇੱਕ ਮੇਨ ਬੰਦਾ ਜਿਹੜਾ ਕੰਮ ਕਰ ਰਿਹਾ ਜੀ, ਰਾਈਟ? ਕਾਫੀ ਸਮਾਲ ਬਿਜ਼ਨੈਸਸ ਨੇ ਆਪਣੀ ਕਮਿਊਨਿਟੀ ਦੇ ਵਿੱਚ ਜੀ, ਜਿੱਥੇ ਹਸਬੈਂਡ ਵਾਈਫ ਕਰ ਰਹੇ ਨੇ ਜਾਂ ਇੱਕ ਜਾਂ ਦੋ ਜਾਣੇ ਕੰਮ ਕਰ ਰਹੇ ਨੇ। ਹੁਣ ਉਹਨਾਂ ਸਿਚੁਏਸ਼ਨਸ ਦੇ ਵਿੱਚ ਜੀ ਦੇਖੋ, ਬਹੁਤ ਜ਼ਰੂਰੀ ਹੈ ਇੱਕ ਡਿਸੇਬਿਲਟੀ ਇੰਸ਼ੋਰੈਂਸ।
ਹਾਂਜੀ।
ਹੁਣ ਜੇ ਕੋਈ ਇੱਕ ਬੰਦਾ ਮੇਨ ਕੰਮ ਕਰ ਰਿਹਾ, ਉਹਦੇ ਸੱਟ ਫੇਟ ਲੱਗ ਗਈ ਜਾਂ ਉਹਨੂੰ ਕੋਈ ਇਲਨੈਸ ਹੋ ਗਈ ਵੀ ਹੁਣ ਉਹ ਕੰਮ ਤੇ ਨਹੀਂ ਆ ਸਕਦਾ, ਪਰ ਹੁਣ ਤੁਹਾਡਾ you know let's ਸੇ ਕਿਸੇ ਦਾ ਪੀਜ਼ਾ ਸਟੋਰ ਆ ਜਾਂ ਕੋਈ ਕੱਪੜਾ ਸਟੋਰ ਆ, ਉਹ ਬੰਦ ਤਾਂ ਕਰਨੋਂ ਰਹੇ ਜੀ ਤੁਸੀਂ, ਰਾਈਟ? ਉਸ ਤੋਂ ਬਾਅਦ ਜੇ ਕੋਈ EMPLOYEE ਰੱਖਿਆ ਜੀ, ਉਹਦੀ ਕਾਸਟ, ਜੇ ਤੁਹਾਡੀ ਕੋਈ you know ਕੋਈ ਲੋਨ ਜਾਂ ਮਾਰਗੇਜ ਲਈ ਹੋਈ ਹੈ, ਉਹਦੀ ਕਾਸਟ, ਰਾਈਟ? ਸੋ ਇਹ ਸਾਰੀਆਂ ਚੀਜ਼ਾਂ ਨੂੰ ਪ੍ਰੋਟੈਕਟ ਕਰਨ ਵਾਸਤੇ ਡਿਸੇਬਿਲਟੀ ਇੰਸ਼ੋਰੈਂਸ ਜਿਹੜਾ ਇੱਕ ਬਹੁਤ ਵਧੀਆ ਟੂਲ ਆ। ਤੁਸੀਂ ਆਪਣੇ ਸਾਰੇ ਲੋਨ ਲਾਇਬਿਲਟੀਜ਼ ਇਹਦੇ ਅੰਡਰ ਕਵਰ ਕਰ ਸਕਦੇ ਹੋ, ਤੁਸੀਂ ਆਪਣੀ ਇਨਕਮ ਇਹਦੇ ਅੰਡਰ ਪ੍ਰੋਟੈਕਟ ਕਰ ਸਕਦੇ ਹੋ।
ਜੀ ਜੀ ਹੂੰ
ਸੋ ਇਹ ਇੱਕ ਬਹੁਤ ਵਧੀਆ ਪ੍ਰੋਡਕਟ ਆ ਜਿਹੜੇ ਖਾਸ ਕਰਕੇ ਜਿਹੜੇ ਕੋਈ ਸਮਾਲ ਬਿਜ਼ਨੈਸਸ ਨੇ। ਜਦੋਂ ਆਪਾਂ ਥੋੜੇ ਬਿਗਰ ਬਿਜ਼ਨਸ 'ਚ ਚਲੇ ਜਾਈਏ ਜੀ, ਜੋ ਉੱਥੇ ਹੁਣ ਜੇ ਕੋਈ ਵੀ you know ਕੀ ਪਰਸਨ ਤੋਂ ਇਲਾਵਾ ਜਿੱਦਾਂ ਕੋਈ ਪਾਰਟਨਰਸ ਨੇ ਜੀ, ਕੱਲ੍ਹ ਨੂੰ ਹੁਣ ਪਤਾ ਵੀ you know ਅੱਜ ਤਾਂ ਦੋ ਪਾਰਟਨਰਸ ਬਹੁਤ ਵਧੀਆ ਕੰਮ ਕਰ ਰਹੇ ਆ, ਪਰ ਕੱਲ੍ਹ ਨੂੰ ਅੱਗੇ ਫੈਮਿਲੀ ਕੀ ਉਹ ਜੁਆਇਨ ਕਰਨਾ ਚਾਹਣਗੇ ਕਿ ਨਹੀਂ, ਉਹ ਬਾਇਰ ਨੂੰ you know ਆਪਣੇ ਪਾਰਟਨਰ ਨੂੰ ਬਾਏ ਆਊਟ ਕਿੱਦਾਂ ਕਰਨਾ ਹੈ, ਰਾਈਟ?
ਹੂੰ ਹੂੰ
ਸੋ ਤੁਸੀਂ ਉਹਦੇ 'ਚ ਆਪਣੀ ਟੈਕਸ ਸੇਵਿੰਗ ਕਿੱਦਾਂ ਕਰ ਸਕਦੇ ਹੋ, ਟੈਕਸ ਆਪਟੀਮਾਈਜ਼ੇਸ਼ਨ ਕਿੱਦਾਂ ਕਰ ਸਕਦੇ ਹੋ। ਸੋ ਅਲੱਗ-ਅਲੱਗ ਪਲਾਨਸ ਬਿਜ਼ਨਸ ਪੀਪਲ ਵਾਸਤੇ ਵੀ ਹੈਗੇ ਆ। ਸੋ ਜੇ ਕੋਈ ਬਿਜ਼ਨਸ ਪੀਪਲ ਵੀ ਦੇਖ ਰਹੇ ਨੇ ਜਾਂ ਕੋਈ you know ਕੋਈ ਵਿਚਾਰ ਕਰ ਰਹੇ ਨੇ, ਉਹ ਵੀ ਪਲਾਨ ਇੰਸ਼ੋਰੈਂਸ ਤੇ ਇੱਕ ਵਾਰੀ ਜ਼ਰੂਰ you know contact ਕਰਕੇ ਇੱਦਾਂ ਦਾ ਪਲਾਨ ਡਿਜ਼ਾਈਨ ਕਰਾਓ ਤਾਂ ਕਿ ਕੱਲ੍ਹ ਨੂੰ ਜੇ ਤੁਸੀਂ ਬਿਜ਼ਨਸ ਪਾਸ ਔਨ ਕਰਨਾ ਹੈ ਜਾਂ ਤੁਸੀਂ ਕਿਹੜੀਆਂ ਪ੍ਰਾਪਰਟੀਆਂ ਲਈਆਂ ਨੇ ਜਾਂ ਉਹਨਾਂ ਦੀ ਕੱਲ੍ਹ ਨੂੰ ਜਦੋਂ you know property transfer tax ਲੱਗਣੇ ਨੇ, ਉਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਇੰਸ਼ੋਰੈਂਸ ਦੇ ਥਰੂ ਕਿੱਦਾਂ ਆਪਣਾ ਪ੍ਰੋਪਰ ਕਵਰੇਜ ਕਰਾ ਸਕਦੇ ਹੋ, ਉਹ ਵੀ ਆਪਸ਼ਨਸ ਜਿਹੜੀਆਂ ਨੇ ਅਵੇਲੇਬਲ ਹੈਗੀਆਂ ਨੇ ਪਲਾਨ insurance.
ਦੇਖੋ, there many many options. So ਇੱਕ ਆਪਸ਼ਨ ਨੂੰ ਤੁਸੀਂ ਸਮਝਦੇ ਆ ਤੇ ਦੋ ਤਿੰਨ ਆਪਸ਼ਨਸ ਹੋਰ ਸਮਝਣ ਦੇ ਲਈ ਤਿਆਰ ਹੁੰਦੀਆਂ ਨੇ।
ਹਾਂਜੀ ਹਾਂਜੀ
ਸੋ ਉਹ ਤੁਹਾਡੀ ਕੰਡੀਸ਼ਨ ਕੀ ਹੈ, ਤੁਸੀਂ ਬਿਜ਼ਨਸਮੈਨ ਆ, ਤੁਸੀਂ ਕਿਤੇ ਕੰਮ ਕਰਦੇ ਆ, ਕੰਮ ਵੱਲੋਂ ਕਿੰਨੀ ਇੰਸ਼ੋਰੈਂਸ ਕਵਰ ਹੈਗੀ ਹੈ, ਕਿੰਨੀ ਤੁਹਾਨੂੰ ਐਕਸਟਰਾ ਚਾਹੀਦੀ ਹੈ, ਐਡੀਸ਼ਨਲ ਕਵਰੇਜ ਚਾਹੀਦੀ ਹੈ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਖੁੱਲ੍ਹ ਕੇ ਦੱਸਣੀਆਂ ਚਾਹੀਦੀਆਂ।
ਹਾਂਜੀ
ਪਹਿਲਾਂ ਪਹਿਲਾਂ ਕਹਿੰਦੇ ਹੁੰਦੇ ਸੀ ਡਾਕਟਰ ਤੇ ਵਕੀਲ ਤੋਂ ਕੋਈ ਲੁਕੋ ਨਹੀਂ ਰੱਖਣਾ ਚਾਹੀਦਾ, ਹੁਣ ਮੈਨੂੰ ਲੱਗਦਾ ਇੰਸ਼ੋਰੈਂਸ ਐਡਵਾਈਜ਼ਰ ਤੋਂ ਵੀ ਕੋਈ ਲੁਕੋ ਨਹੀਂ ਰੱਖਣਾ ਚਾਹੀਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਜੀ।
ਦੇਖੋ, ਜੇ ਫਾਈਨੈਂਸ਼ੀਅਲ ਸਕਸੈਸ ਚਾਹੁੰਦੇ ਹੋ ਜੀ, ਜੇ ਫਾਈਨੈਂਸ਼ੀਅਲ ਫਰੀਡਮ ਚਾਹੁੰਦੇ ਹੋ, ਜੇ ਤੁਸੀਂ ਆਪਣਾ ਇੱਕ ਪਰਿਵਾਰ ਨੂੰ ਪ੍ਰੋਪਰਲੀ you know protect ਕਰਨਾ ਚਾਹੁੰਦੇ ਹੋ ਜੀ, ਬਿਲਕੁਲ ਜਦੋਂ ਤੁਸੀਂ ਦੱਸਿਆ, ਇੰਸ਼ੋਰੈਂਸ ਐਡਵਾਈਜ਼ਰ ਨਾਲ ਵੀ ਪ੍ਰੋਪਰਲੀ ਖੁੱਲ੍ਹ ਕੇ ਗੱਲ ਕਰੋ ਤੇ ਕੋਈ ਚੀਜ਼ ਨਾ ਲੁਕੋ, ਤਾਂ ਹੀ ਤੁਹਾਡੇ ਵਾਸਤੇ ਫਿਰ ਇੱਕ you know proper ਜਿਹੜਾ ਇੱਕ ਐਕਸਪੀਰੀਅੰਸ ਐਡਵਾਈਜ਼ਰ ਹੈ ਜੀ, ਉਹ ਤੁਹਾਡੇ ਵਾਸਤੇ ਇੱਕ ਵਧੀਆ ਪਲਾਨ ਜਿਹੜਾ ਤੁਹਾਡੀ ਸਾਰੀ ਫੈਮਿਲੀ ਵਾਸਤੇ ਉਹ ਡਿਜ਼ਾਈਨ ਕਰ ਸਕਦਾ।
ਬਿਲਕੁਲ ਜੀ, ਫਾਈਨੈਂਸ਼ੀਅਲ ਡਾਕਟਰ ਵੀ ਤੁਹਾਨੂੰ ਕਿਹਾ ਜਾ ਸਕਦਾ। ਸੋ ਤੁਸੀਂ ਅੱਧੇ ਬੈਠੇ ਸਾਨੂੰ ਜਿਹੜਾ ਐਡਵਾਈਜ਼ਰ ਬਣਾ ਦਿੱਤਾ, ਪਰ ਫਿਰ ਵੀ ਕਈ ਕੁੰਡੀਆਂ ਹੁੰਦੀਆਂ, ਕਈ ਚੀਜ਼ਾਂ ਹੁੰਦੀਆਂ, ਕਈ ਪੇਪਰ ਵਰਕ ਹੁੰਦੇ ਆ ਜਿਹੜੇ ਤੁਹਾਨੂੰ ਹੀ ਪਤਾ ਹੁੰਦੇ ਆ।
ਹਾਂਜੀ
ਸੋ ਤੁਹਾਡੇ ਕੋਲੇ ਆਇਆ ਜਾ ਸਕਦਾ, ਪਰ ਕਈ ਵਾਰ ਸਾਨੂੰ ਹੁੰਦਾ ਨਾ ਕੁਇਕੈਸਟ ਕੋਈ ਚੀਜ਼ ਹੋਣੀ ਚਾਹੀਦੀ ਹੈ, ਕੋਈ ਸਾਨੂੰ ਕਨਵੀਨੀਅੰਟ ਜੀ ਹੋਣੀ ਚਾਹੀਦੀ ਹੈ, ਈਜ਼ੀਐਸਟ ਵੇ ਹੋਣਾ ਚਾਹੀਦਾ ਲਾਈਫ ਇੰਸ਼ੋਰੈਂਸ ਦੇ ਕੋਟ ਲੈਣ ਦਾ, ਕਿੱਥੇ ਲਏ ਜਾ ਸਕਦੇ ਆ?
ਹਾਂਜੀ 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 ਪਲਾਨ ਇੰਸ਼ੋਰੈਂਸ ਡੋਟ ਸੀ ਦੀ ਵੈਬਸਾਈਟ ਤੇ ਜਾ ਕੇ ਜੀ।
ਓਕੇ, ਹਮ
ਦੇਖੋ, ਲਾਈਫ ਇੰਸ਼ੋਰੈਂਸ ਤਾਂ ਲੈ ਹੀ ਸਕਦੇ ਹੋ ਜੀ ਕੋਟ, ਨਾਲ ਦੀ ਨਾਲ ਜੇ ਕਿਸੇ ਨੇ ਸੁਪਰ ਵੀਜ਼ਾ ਦਾ ਜਾਂ ਕਿਸੇ ਨੇ ਵਿਜ਼ਟਰ ਵੀਜ਼ਾ ਦਾ ਕੋਟ ਲੈਣਾ ਹੈ, ਉਹ ਵੀ ਸਾਰੇ ਜਿਹੜੇ ਆ ਜੀ ਹੁਣ ਤੁਸੀਂ ਆਨਲਾਈਨ ਜਾ ਕੇ ਚੈੱਕ ਕਰ ਸਕਦੇ ਹੋ।
ਓਕੇ
ਸਿਰਫ ਤੁਸੀਂ ਆਪਣਾ you know ਉਮਰ ਪਾਣੀ ਹੈ ਜੀ, ਉੱਥੇ ਜਾ ਕੇ ਏਜ ਪਾਣੀ ਹੈ, ਹੋਰ ਕੋਈ ਇਨਫੋਰਮੇਸ਼ਨ ਨਹੀਂ ਤੁਹਾਡੇ ਤੋਂ ਮੰਗੀ ਜਾਂਦੀ ਵੀ ਤੁਸੀਂ ਆਪਦੀ ਈਮੇਲ ਸ਼ੇਅਰ ਕਰੋ ਜੀ, ਤੁਸੀਂ ਆਪਦਾ ਫੋਨ ਨੰਬਰ ਸ਼ੇਅਰ ਕਰੋ, ਤੁਸੀਂ ਆਪਦਾ ਸਿਨ ਨੰਬਰ ਕਰੋ, ਘਰ ਦਾ ਐਡਰੈਸ, ਇੱਦਾਂ ਦੀ ਕੋਈ ਚੀਜ਼ ਨਹੀਂ ਜੀ। ਸਿਰਫ ਤੁਸੀਂ ਆਪਣੀ ਉਮਰ ਪਾ ਕੇ ਤੁਸੀਂ ਦੇਖ ਸਕਦੇ ਹੋ ਵੀ ਮੈਨੂੰ ਲਾਈਫ ਇੰਸ਼ੋਰੈਂਸ ਚਾਹੀਦੀ ਹੈ, ਉਹਦੀ ਸਾਰੀ ਡੀਟੇਲ ਆ ਜਾਂਦੀ ਜੀ ਤੁਹਾਡੇ ਕੋਲੇ, ਸਾਰੀਆਂ ਮੇਜਰ ਕੰਪਨੀਜ਼ ਦੇ ਰੇਟ ਆ ਜਾਂਦੇ ਆ। ਜੇ ਕੋਈ ਤੁਹਾਡੇ ਕੋਲ ਵਿਜ਼ਟਰ ਆ ਰਿਹਾ, ਉਹਦੀ ਜੋ ਤੁਸੀਂ ਸੋਚ ਰਹੇ ਹੋ ਯਾਰ ਦੋ ਮਹੀਨੇ ਜਾਂ ਤਿੰਨ ਮਹੀਨੇ ਇੰਸ਼ੋਰੈਂਸ ਕਰਾਉਣੀ ਹੈ, ਉਹ ਸਾਰੀ ਆਪਸ਼ਨਸ ਹੈਗੀਆਂ ਨੇ। ਜੇ ਕੋਈ ਸੁਪਰ ਵੀਜ਼ਾ ਦਾ ਦੇਖਣੇ ਆ ਜੀ, ਸਾਰੇ ਕੰਪਨੀਆਂ ਦੇ ਰੇਟਸ ਜਿਹੜੇ ਨੇ ਆਨਲਾਈਨ ਪਲਾਨ ਇੰਸ਼ੋਰੈਂਸ ਡੋਟ ਸੀ ਦੀ ਵੈਬਸਾਈਟ ਤੇ ਜਾ ਕੇ ਉੱਥੇ ਇੰਸ਼ੋਰੈਂਸ ਕੈਲਕੂਲੇਟਰ ਤੁਹਾਡੇ ਕੋਲੇ ਦੋ ਟੈਬ ਆ ਜਾਂਦੀਆਂ ਜੀ ਸੌਖੀਆਂ ਹੀ, ਸੁਪਰ ਵੀਜ਼ਾ ਇੰਸ਼ੋਰੈਂਸ ਜਾਂ ਲਾਈਫ ਇੰਸ਼ੋਰੈਂਸ। ਉਹ ਕਲਿੱਕ ਕਰਕੇ ਤੁਸੀਂ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਘਰੇ ਬੈਠੇ ਲੈ ਸਕਦੇ ਹੋ, ਫੋਨ ਤੇ ਲੈ ਸਕਦੇ ਹੋ you know. ਤੇ ਜੇ ਫਿਰ ਵੀ ਕੋਈ ਕੁਐਸਚਨ ਰਹਿ ਜਾਂਦਾ ਜੀ, ਤੇ ਫੋਨ ਨੰਬਰ ਵੀ ਸੌਖਾ ਹੀ ਹੈ ਜੀ, six zero four three six three two two zero zero ਤੇ ਕਾਲ ਕਰਕੇ ਜਾਂ ਆਫਿਸ ਆ ਕੇ ਜੀ ਇਨ ਪਰਸਨ ਜੇ ਕਿਸੇ ਨੇ ਮਿਲਣਾ ਜੀ ਸਦਕੇ ਆਫਿਸ ਵੀ ਮਿਲ ਸਕਦੇ ਆ ਜੀ।
ਬਿਲਕੁਲ ਜੀ। ਸੋ ਬਹੁਤ ਧੰਨਵਾਦ ਤੁਹਾਡਾ ਟਾਈਮ ਦੇਣ ਦੇ ਲਈ, ਅੱਜ ਇੰਨੀ ਇਨਫੋਰਮੇਸ਼ਨ ਸ਼ੇਅਰ ਕਰਨ ਦੇ ਲਈ। ਐਂਡ ਤੇ ਜਾਂਦੇ ਜਾਂਦੇ ਜਿਹੜੇ ਅਜੇ ਸੋਚ ਰਹੇ ਨੇ ਇੰਸ਼ੋਰੈਂਸ ਲੈਣ ਦੇ ਲਈ, ਉਹਨਾਂ ਦੇ ਲਈ ਮੈਸੇਜ ਕੀ ਹੋਏਗਾ?
ਹਾਂਜੀ ਹਾਂਜੀ ਬਿਲਕੁਲ। ਦੇਖੋ, ਪਹਿਲੀ ਗੱਲ ਤਾਂ ਤੁਹਾਡਾ ਵੀ thank you ਜੀ ਆਫਿਸ ਆਉਣ ਦਾ। ਤੇ ਦੇਖੋ, ਕੋਈ ਵੀ ਇੰਸ਼ੋਰੈਂਸ ਬਾਰੇ ਜੇ ਕੋਈ ਕੁਐਸਚਨ ਹੈਗਾ ਜੀ, ਜੇ ਕਿਸੇ ਨੇ ਆਪਣਾ ਹੋਮਵਰਕ ਕਰਨਾ, ਜਿੱਦਾਂ ਮੈਂ ਦੱਸਿਆ ਵੀ ਪਲਾਨ ਇੰਸ਼ੋਰੈਂਸ ਡੋਟ ਸੀ ਏ ਦੀ ਵੈਬਸਾਈਟ ਤੇ ਇੰਸ਼ੋਰੈਂਸ ਕੈਲਕੂਲੇਟਰ ਤੋਂ ਇਲਾਵਾ ਸਾਰੇ ਪਲਾਨਸ ਦੀ ਡੀਟੇਲ ਵੀ ਅਵੇਲੇਬਲ ਹੈ ਜੀ। ਜੇ ਕੋਈ ਜਾਣਨਾ ਚਾਹੁੰਦਾ ਵੀ ਲਾਈਫ ਇੰਸ਼ੋਰੈਂਸ ਕੀ ਹੁੰਦੀ ਹੈ, ਕ੍ਰਿਟੀਕਲ ਇਲਨੈਸ ਕੀ ਹੈ, ਡਿਸੇਬਿਲਿਟੀ ਕੀ ਹੈ, ਉਹ ਸਾਰੀ ਇਨਫੋਰਮੇਸ਼ਨ ਵੀ ਉੱਤੇ ਅਵੇਲੇਬਲ ਹੈ ਜੀ। ਤੇ ਬਾਕੀ ਇਹ ਹੈ ਜੀ ਕਿ ਜਦੋਂ ਵੀ ਕੋਈ ਇਸ ਨੇ ਇੰਸ਼ੋਰੈਂਸ ਬਾਰੇ ਵਿਚਾਰ ਕਰ ਰਿਹਾ, ਇੱਕ ਵਾਰੀ ਪਲਾਨ ਇੰਸ਼ੋਰੈਂਸ ਤੇ ਕੰਟੈਕਟ ਕਰਕੇ ਇਨਫੋਰਮੇਸ਼ਨ ਜ਼ਰੂਰ ਲੈ ਲਓ। ਇੰਸ਼ੋਰੈਂਸ ਜਿੱਥੋਂ ਮਰਜ਼ੀ ਕਰਾਓ, ਐਂਡ ਆਫ ਦਾ ਡੇ ਤੁਹਾਡਾ ਕੋਈ ਆਪਦਾ ਐਡਵਾਈਜ਼ਰ ਆ, ਤੁਹਾਡੇ ਕੋਈ ਆਪਦੇ ਫਰੈਂਡ ਸਰਕਲ 'ਚ ਹੈਗਾ, ਤੁਸੀਂ ਕਿਸੇ ਨੂੰ ਜਾਣਦੇ ਹੋ, ਕੋਈ ਨੋਨ ਹੈਗਾ, ਜਿੱਥੋਂ ਮਰਜ਼ੀ ਇੰਸ਼ੋਰੈਂਸ ਕਰਵਾਓ, ਪਰ ਸੈਕਿੰਡ ਓਪੀਨੀਅਨ ਲੈਣ ਲਈ ਇੱਕ ਵਾਰੀ ਪਲਾਨ ਇੰਸ਼ੋਰੈਂਸ ਤੇ ਕੰਟੈਕਟ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਪਤਾ ਹੋਵੇ ਵੀ ਤੁਹਾਡੇ ਕੋਲ ਕਿਹੜੀਆਂ-ਕਿਹੜੀਆਂ ਆਪਸ਼ਨਸ ਅਵੇਲੇਬਲ ਨੇ ਤੇ ਉਸ ਤਰੀਕੇ ਨਾਲ ਤੁਸੀਂ ਆਪਦੇ ਵਾਸਤੇ ਤੇ ਆਪਦੇ ਪਰਿਵਾਰ ਵਾਸਤੇ ਇੱਕ ਪ੍ਰੋਪਰ ਜਿਹੜਾ ਪਲਾਨ ਆ ਉਹ ਡਿਜ਼ਾਈਨ ਕਰਵਾ ਸਕਦੇ ਹੋ ਜੀ।
ਬਿਲਕੁਲ ਜੀ, thank you so much once again.
Thank you, thank you so much.
Thank you ਜੀ।
Okay ਜੀ।
ਬਿਲਕੁਲ ਜੀ, ਜੇ ਕਿਸੇ ਵੀ ਤਰ੍ਹਾਂ ਦੀ ਇੰਸ਼ੋਰੈਂਸ ਚਾਹੀਦੀ ਹੈ ਤਾਂ ਤੁਸੀਂ ਪਹੁੰਚ ਸਕਦੇ ਆ ਪਲਾਨ ਇੰਸ਼ੋਰੈਂਸ। ਅਮਰਿੰਦਰ ਸਿੰਘ ਨੱਡਾ ਹੋਣਾ ਦੇ ਨਾਲ, ਇਹਨਾਂ ਦੀ ਟੀਮ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਤੇ ਆਪਣੇ ਲਈ ਕੋਈ ਨਾ ਕੋਈ ਵਧੀਆ ਪਲਾਨ ਡਿਜ਼ਾਈਨ ਕਰਵਾਇਆ ਜਾ ਸਕਦਾ ਹੈ। ਪਲਾਨ ਇੰਸ਼ੋਰੈਂਸ ਡਾਟ ਸੀ ਏ ਤੇ ਵਿਜ਼ਿਟ ਕਰ ਸਕਦੇ ਆ ਜਾਂ ਫਿਰ ਇਹਨਾਂ ਨੂੰ ਫੋਨ ਕਰ ਸਕਦੇ ਆ ਛੇ ਜ਼ੀਰੋ ਚਾਰ ਤਿੰਨ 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 ਦੋ ਦੋ ਜ਼ੀਰੋ, ਛੇ ਜ਼ੀਰੋ ਚਾਰ ਤਿੰਨ ਛੇ ਤਿੰਨ ਦੋ ਦੋ ਜ਼ੀਰੋ ਜ਼ੀਰੋ ਡਾਇਲ ਕਰਕੇ ਤੁਸੀਂ ਹਰ ਇਨਫੋਰਮੇਸ਼ਨ ਲੈ ਸਕਦੇ ਆ। ਅਗਲੀ ਵਾਰੀ ਬਿਜ਼ਨਸ ਕਨੈਕਟ ਪ੍ਰੋਗਰਾਮ ਦੇ ਵਿੱਚ ਕਿਸੇ ਹੋਰ ਬਿਜ਼ਨਸ ਦੇ ਬਾਰੇ ਗੱਲਬਾਤ ਕਰਾਂਗੇ, ਕੋਈ ਹੋਰ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਦ ਤੱਕ ਤੁਸੀਂ ਰੱਖੋ ਆਪਣਾ ਖਿਆਲ ਤੇ ਮੈਨੂੰ ਅਰਸ਼ਦੀਪ ਨੂੰ ਇੱਥੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।